ਸਿਨੇਮਾ ਜਿਹੜਾ ਨਾ ਇਮੋਸ਼ਨਸ 'ਤੇ ਆਧਾਰਿਤ ਹੈ, ਬਿਨਾਂ ਇਮੋਸ਼ਨਸ ਤੋਂ ਸਿਨੇਮਾ ਹੈ ਨਹੀਂ ਕੁਛ। ਕਿਸੇ ਟਾਈਮ ਫਿਲਮਾਂ ਆਉਂਦੀਆਂ ਸੀ ਜੀ, ਨੰਨਾ ਮੁੰਨਾ ਰਾਹੀ ਹੂੰ, ਦੇਸ਼ ਕਾ ਸਿਪਾਹੀ ਹੂੰ, ਬੋਲੋ ਮੇਰੇ ਸੰਗ ਜੈ ਹਿੰਦ ਜੈ ਹਿੰਦ। ਇਸ ਤਰ੍ਹਾਂ ਦੀਆਂ ਫਿਲਮਾਂ ਕਿੱਥੇ ਬਣਦੀਆਂ ਹੁਣ ਜਿਹੜੀਆਂ ਇਕੱਠਾ ਕਰਨ? ਹੁਣ ਤਾਂ ਤੋੜਨ ਵਾਲੀਆਂ ਫਿਲਮਾਂ ਬਣ ਰਹੀਆਂ ਨੇ, ਹੁਣ ਤਾਂ ਤੋੜਨ ਵਾਲੀਆਂ ਗੱਲਾਂ ਹੋ ਰਹੀਆਂ ਨੇ, ਜੋੜਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ ਹੈਗੀ। ਉਹ ਇਸ ਤਰ੍ਹਾਂ ਦਾ ਵੈਪਨ ਆ ਨਾ ਜਿਹੜਾ ਸਿਨੇਮਾ, ਐਡਾ ਖਤਰਨਾਕ ਵੈਪਨ ਆ, ਤੁਹਾਨੂੰ ਨਹੀਂ ਪਤਾ ਲੱਗਣਾ ਕਦੋਂ ਇਹ ਤੁਹਾਡੇ 'ਤੇ ਵਾਰ ਕਰ ਗਿਆ। ਦੁਬਾਰਾ ਉਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਜ਼ਰੂਰੀ ਨੇ। ਹੁਣ ਜਿਹੜੀ ਏ ਆਈ ਆ ਉਹ ਵੀ ਅਸੀਂ ਇੱਕ ਨਵੀਂ ਕਾਢ ਕੱਢ ਲਈ, ਨਵੀਂ ਚੀਜ਼ ਕੱਢ ਲਈ, ਮੈਟਾਵਰਸ ਵੱਲ ਲੈ ਆਏ, ਪਰ ਉਹਦੇ ਜਿਹੜੇ ਸਾਨੂੰ ਕਹਿੰਦਾ ਨੁਕਸਾਨ ਹੋਣੇ ਆ ਉਹ ਜ਼ਿਆਦਾ ਹੋਣੇ ਆ, ਉਹਦੇ ਫਾਇਦੇ ਘੱਟ ਨੇ। ਅੱਛਾ, ਉਹ ਚੀਜ਼ ਜਿਹੜੀ ਬਣੀ ਆ ਉਹ ਲੋਕਾਂ ਨੂੰ ਤਾਂ ਲੱਗਦਾ ਵੀ ਸਾਨੂੰ ਸੌਖੇ ਕਰਨ ਲਈ ਬਣੀ ਆ, ਪਰ ਉਹ ਤੁਹਾਨੂੰ ਗੁਲਾਮ ਕਰਨ ਲਈ ਦੁਬਾਰਾ ਬਣਾਈ ਜਾ ਰਹੀ ਚੀਜ਼ ਹੈ। ਇੱਕ ਫਿਲਮ ਮੇਕਰ ਦੇ ਕੀ ਐਥਿਕਸ ਨੇ? ਸਾਡਾ ਸਮਾਜ ਜਿਹੜਾ ਨਾ ਉਹ ਐਥਿਕਸ ਭੁੱਲ ਗਿਆ ਆਪਦੇ। ਸਾਨੂੰ ਸਾਡੇ ਬੱਚਿਆਂ ਨੂੰ ਇਹ ਦੱਸਣ ਦੀ ਲੋੜ ਆ ਵੀ ਭਾਈ ਐਥਿਕਸ ਜਿਹੜੇ ਨੇ, ਆਹ ਐਥਿਕਸ ਨੇ, ਇਹਨਾਂ 'ਤੇ ਆਪਾਂ ਡਟੇ ਰਹੀਏ। ਧਰਮ ਕੀ ਹੈ?
ਸੋ ਅੱਜ ਜ਼ੀ ਪੰਜਾਬ ਪੋਡਕਾਸਟ ਦੇ ਉੱਪਰ ਇੱਕ ਅਜਿਹੀ ਸ਼ਖਸੀਅਤ ਨਾਲ ਗੱਲਬਾਤ ਕਰਾਂਗੇ ਜੋ ਕਿ ਫਿਲਮ ਜਗਤ ਦੇ ਵਿੱਚ ਤੇ ਲਿਖਤ ਦੀ ਦੁਨੀਆ ਦੇ ਵਿੱਚ ਇੱਕ ਸਮੁੰਦਰ ਵੀ ਉਹਨਾਂ ਨੂੰ ਕਹਿ ਸਕਦੇ ਹਾਂ। ਸੋ ਮੈਂ ਗੱਲਬਾਤ ਕਰ ਰਿਹਾ ਪ੍ਰੋਫੈਸਰ ਸਿਮਰਨਜੀਤ ਸਿੰਘ ਕਲੇਰ ਦੇ ਉੱਪਰ। ਅੱਜ ਸਾਡੇ ਦਰਮਿਆਨ ਨੇ, ਕਹਿੰਦੇ ਗੁਰੂ ਤੋਂ ਸਿੱਖਿਆ ਹੋਇਆ ਗਿਆਨ ਰਹਿੰਦੀ ਉਮਰ ਤੱਕ ਬੰਦਾ ਨਹੀਂ ਭੁੱਲਦਾ। ਅਜਿਹੀ ਸ਼ਖਸੀਅਤ, ਹਾਲਾਂਕਿ ਮੈਂ ਵੀ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਹੁਣ ਤੱਕ, ਕਾਫੀ ਉਹਨਾਂ ਨੇ ਮੇਰੀ ਹੈਲਪ ਵੀ ਕੀਤੀ, ਮਦਦ ਕੀਤੀ ਹੈ ਸਿਖਲਾਈ ਦੇ ਵਿੱਚ। ਹੁਣ ਵੀ ਮੈਂ ਸਿੱਖ ਹੀ ਰਿਹਾ, ਰਹਿੰਦੀ ਉਮਰ ਤੱਕ ਸਿੱਖਦੇ ਹੀ ਰਹਿਣਾ। ਜਦੋਂ ਵੀ ਕਦੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤਾਂ ਉਹਨਾਂ ਦਾ ਦਰਵਾਜ਼ਾ ਖੜਕਾਈਦਾ ਜਾ ਕੇ ਵੀ ਜੀ ਇਹ ਚੀਜ਼ ਕਿੱਦਾਂ ਹੋ ਸਕਦੀ ਹੈ। ਸੋ ਹਰੇਕ ਸ਼ਖਸ ਨੂੰ ਗੁਰੂ ਤਾਂ ਧਾਰਨਾ ਹੀ ਪੈਂਦਾ। ਸੋ ਸਾਡੇ ਨਾਲ ਅੱਜ ਪ੍ਰੋਫੈਸਰ ਸਿਮਰਨਜੀਤ ਸਿੰਘ ਕਲੇਰ ਨੇ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਪੋਡਕਾਸਟ ਤੇ ਸਵਾਗਤ ਹੈ ਜੀ।
ਭਾਈ ਧੰਨਵਾਦ।
ਸੋ ਵੈਸੇ ਸਰ ਮੈਂ ਤੁਹਾਨੂੰ ਇਸੇ ਰੂਪ ਦੇ ਵਿੱਚ ਤਾਂ ਅੱਜ ਦੇਖ ਰਿਹਾ, ਵੈਸੇ ਬਹੁਤ ਘੱਟ ਦੇਖਿਆ ਤੁਹਾਨੂੰ ਮੈਂ, ਪਰ ਤੁਸੀਂ ਭਾਵੇਂ ਸਿਨੇਮਾ ਹੋਏ, ਮਤਲਬ ਭਾਵੇਂ ਆਪਾਂ ਲਿਖਤ ਦੀ ਗੱਲਬਾਤ ਕਰ ਲਈਏ, ਰਾਈਟਰ ਦੀ ਗੱਲਬਾਤ ਕਰ ਲਈਏ, ਉਹਦੇ ਵਿੱਚ ਤੁਸੀਂ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਸਿਨੇਮੇ ਤੋਂ ਮੈਂ ਸ਼ੁਰੂਆਤ ਕਰਾਂ ਤਾਂ ਸਿਨੇਮੇ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਕੀ ਕੁਝ ਚੱਲ ਰਿਹਾ, ਪੁਰਾਣੇ ਸਿਨੇਮੇ ਤੇ ਅੱਜ ਦੇ ਸਿਨੇਮੇ ਦੇ ਵਿੱਚ ਕੀ ਫਰਕ ਮਹਿਸੂਸ ਕਰ ਰਹੇ ਹੋ?
ਗੁਰਪ੍ਰੀਤ, ਗੱਲ ਐਵੇਂ ਆ ਬਈ ਸਭ ਤੋਂ ਪਹਿਲਾਂ ਇਹ ਦੱਸਣਾ ਜ਼ਰੂਰੀ ਆ ਵੀ ਕਿ ਨਾ ਲੋਕ ਆ ਜਿਹੜੇ, ਉਹਨਾਂ ਲਈ ਤਾਂ ਸਿਨੇਮਾ ਇੱਕ ਕਿ ਨਾ ਮਾਧਿਅਮ ਆ ਐਂਟਰਟੇਨਮੈਂਟ ਦਾ, ਉਹਨਾਂ ਨੂੰ ਨਹੀਂ ਸਮਝ ਇਹ ਕੀ ਚੀਜ਼ ਆ। ਪਰ ਜਿਹੜੇ ਅੱਜ ਦੇ ਫਿਲਮ ਮੇਕਰ ਨੇ ਉਹ ਸਿਨੇਮਾ ਨੂੰ ਨਾ ਸਾਈਕੋਲੋਜੀ ਸਮਝ ਰਹੇ ਨੇ ਕਿ ਸਿਨੇਮਾ ਸਾਈਕੋਲੋਜੀ ਹੈ। ਉਹਨਾਂ ਦੀ ਬਹੁਤ ਵੱਡੀ ਗਲਤੀ ਹੈ ਇਹ। ਸਿਨੇਮਾ ਫਿਲਾਸਫੀ ਹੈ।
ਜਿੰਨਾ ਚਿਰ ਅਸੀਂ ਸਿਨੇਮਾ ਨੂੰ ਸਾਈਕੋਲੋਜੀ ਸਮਝ ਕੇ ਚਲਾਉਂਦੇ ਰਹਾਂਗੇ, ਓਨਾ ਚਿਰ ਸਾਡਾ ਜਿਹੜਾ ਸਮਾਜ ਆ ਉਹ ਹੋਰ ਜ਼ਿਆਦਾ ਵਿਗੜਾਅ ਵਿੱਚ ਜਾਂਦਾ ਰਹੂਗਾ। ਫਿਲੋਸਫੀ ਕੀ ਹੈ? ਫਿਲੋਸਫੀ ਦਾ ਮਤਲਬ ਹੈ ਵਿਜ਼ਡਮ, ਸਿਆਣਪ, ਹੈ ਨਾ। ਜਿਹੜੀ ਸਾਈਕੋਲੋਜੀ ਆ, ਇੱਕ ਵੀ ਕਿਸੇ ਵੀ ਫਿਲਮ ਵਿੱਚ ਤੁਸੀਂ ਦੇਖਿਆ ਹੋਣਾ, ਉਹਦੇ ਅੰਦਰ ਅੱਠ, ਨੌ, ਦਸ, ਪੰਦਰਾਂ ਜਾਂ ਵੀਹ ਕਰੈਕਟਰ ਹੁੰਦੇ ਆ। ਉਹ ਹਰ ਕਰੈਕਟਰ ਦੀ ਆਪਣੀ ਇੱਕ ਸਾਈਕੋਲੋਜੀ ਹੁੰਦੀ ਹੈ। ਡਾਇਰੈਕਟਰ ਨੇ ਕੀ ਕਰਨਾ ਹੁੰਦਾ, ਉਹ ਸਾਰਿਆਂ ਦੀ ਸਾਈਕੋਲੋਜੀ ਨੂੰ ਕੰਪਾਈਲ ਕਰਕੇ, ਸਾਰਿਆਂ ਦੀ ਸਾਈਕੋਲੋਜੀ ਨੂੰ ਮਿਲਾ ਕੇ ਆਪਦੇ ਨਰੇਟਿਵ ਰਾਹੀਂ ਇੱਕ ਮੈਸੇਜ ਦੇਣਾ ਹੁੰਦਾ। ਉਹ ਜਿਹੜਾ ਮੈਸੇਜ ਕੀ ਆ, ਉਹ ਹੈਗੀ ਆ ਸਿਆਣਪ, ਉਹ ਹੈਗੀ ਆ ਫਿਲੋਸਫੀ, ਉਹ ਹੈਗੀ ਆ ਉਸ ਡਾਇਰੈਕਟਰ ਦੀ ਫਿਲੋਸਫੀ, ਹੈ ਨਾ। ਹੁਣ ਕਈ ਸਮਝਦੇ ਆ ਵੀ ਨਹੀਂ ਜੀ, ਅਸੀਂ ਵੀ ਤਾਂ ਦੱਸਿਆ ਹੀ ਆ ਵੀ ਜੇ ਆ ਐਂ ਤੁਸੀਂ ਚੰਗੇ ਬੰਦੇ ਬਣੋ, ਮਾੜੇ ਨਾ ਬਣੋ, ਐਂ ਕਰੋ, ਆਹ ਕਰੋ। ਪਰ ਕੀ ਆ, ਜਦੋਂ ਅਸੀਂ ਕਰੈਕਟਰ ਪ੍ਰਧਾਨ ਜ਼ਿਆਦਾ ਕਰ ਲੈਂਦੇ ਹਾਂ, ਜਦ ਸਾਡਾ ਕਰੈਕਟਰ ਇੰਨਾ ਹਾਵੀ ਹੋ ਜਾਂਦਾ ਜਿਹੜਾ ਸਾਡੇ ਮੈਸੇਜ ਨੂੰ ਖਾ ਜਾਂਦਾ ਵਾ। ਸਾਡਾ ਜਿਹੜਾ ਵਿਊਅਰ ਹੈ ਉਹ ਮੈਸੇਜ ਨੂੰ ਭੁੱਲ ਕੇ ਇਹ ਯਾਦ ਰੱਖਦਾ ਵਾ ਵੀ ਮੈਂ ਯਾਰ ਆਹ ਕਰੈਕਟਰ ਵਰਗਾ ਬਣਨਾ ਵਾ। ਉਹ ਕਰੈਕਟਰ ਜਿਹੜਾ ਵਾ ਸਾਡਾ, ਉਹ ਉਹਦੇ 'ਚ ਵੀ ਦੋ ਪੱਖ ਹੁੰਦੇ ਆ। ਉਹ ਕਰੈਕਟਰ ਕਦੇ ਚੰਗਾ ਵੀ ਬਣ ਜਾਂਦਾ ਹੁੰਦਾ, ਚੰਗਾ ਵਾ ਸਾਡਾ, ਪਰ ਉਹ ਮਾੜਾ ਵੀ ਹੁੰਦਾ ਵਾ, ਕਿਉਂਕਿ ਉਹਨੇ ਮਾਰਨਾ ਹੁੰਦਾ, ਕੁੱਟਣਾ ਹੁੰਦਾ ਜਾਂ ਬਦਲੇ ਲੈਣੇ ਹੁੰਦੇ ਆ, ਹੈ ਨਾ। ਤਾਂ ਉਹ ਜਿਹੜਾ ਬਦਲੇ ਲੈਣ ਵਾਲਾ ਜਿਹੜਾ ਭਾਵ ਹੈ, ਉਹ ਲੋਕ ਆਪਣੇ 'ਚ ਅਪਣਾ ਲੈਂਦੇ ਆ, ਉਹ ਰੱਖ ਲੈਂਦੇ ਆ, ਬਾਕੀ ਜਿਹੜਾ ਉਹਦੀ ਚੰਗਿਆਈ ਹੈਗੀ ਆ ਉਹ ਛੱਡ ਦਿੰਦੇ ਆ।
ਅੱਛਾ, ਖਾਸ ਤੌਰ ਤੇ ਅੱਜ ਦੇ ਸਿਨੇਮੇ ਦੇ ਵਿੱਚ ਨਾ ਜਿੰਨਾ ਕੁ ਮੈਂ ਅੰਤਰ ਮਹਿਸੂਸ ਕਰ ਰਿਹਾ, ਪੁਰਾਣੀਆਂ ਜਿਹੜੀਆਂ ਫਿਲਮਾਂ ਸੀ ਨਾ, ਫਿਕਸ਼ਨਸ ਤੇ ਬਣਦੀਆਂ ਸੀਗੀਆਂ, ਮਤਲਬ ਕਿ ਵੀ ਇਸ ਦਾ ਇਹ ਕਾਲਪਨਿਕ ਨੇ ਸਾਰੇ ਜਿਹੜੇ ਕਰੈਕਟਰ ਨੇ।
ਹੂੰ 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 ਹੂੰ
ਅੱਜ ਕੱਲ੍ਹ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਰੀਅਲ ਲਾਈਫ ਤੇ ਬਣ ਰਹੀਆਂ, ਕਿਸੇ ਦੇ ਜੀਵਨ ਦੇ ਆਧਾਰਿਤ ਬਣ ਰਹੀਆਂ।
ਹੂੰ ਹੂੰ
ਤਾਂ ਉਹ ਜੀਵਨ ਦੇ ਆਧਾਰਿਤ ਭਾਵੇਂ ਆਪਾਂ, ਮੈਂ ਚਲੋ ਕਿਸੇ ਫਿਲਮ ਦਾ ਨਾਮ ਨਹੀਂ ਲਵਾਂਗਾ, ਲੇਕਿਨ ਇੱਕ ਵੈਪਨ ਕਲਚਰ ਪ੍ਰਮੋਟ ਕਰਦੀ ਨੇ ਉਹ ਫਿਲਮਾਂ, ਕਿਸੇ ਟਾਈਮ ਰਹੀਆਂ ਨੇ।
ਹੂੰ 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 ਹੂੰ
ਸੋ ਕਈ ਆਪਣੇ ਐਕਟਰਾਂ ਨੂੰ ਰੋਲ ਮਾਡਲ ਮੰਨਦੇ ਨੇ ਜਿਹੜੇ ਨੌਜਵਾਨ ਯੰਗਸਟਰ ਨੇ ਅੱਜ ਦੇ ਟਾਈਮ ਦੇ ਵਿੱਚ।
ਹੂੰ ਹੂੰ ਹੂੰ
ਤਾਂ ਕੀ ਲੱਗਦਾ ਕਿ ਉਹ ਆਪਣੀ ਅਸਲੀਅਤ ਦੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਨੂੰ ਅਜਿਹਾ ਹੀ ਲੱਗਦਾ ਕਿ ਅਸੀਂ ਵੀ ਉਹਨਾਂ ਵਰਗੇ ਐਵੇਂ ਬਣ ਸਕਦੇ ਹਾਂ?
ਹੂੰ।
ਉਹ ਚੇਂਜਸ ਕੀ ਲੱਗਦਾ ਤੁਹਾਨੂੰ ਕਿ ਉਹ ਚੇਂਜਸ ਹੋਇਆ ਰੀਅਲ ਦੇ ਵਿੱਚ ਹੋਇਆ ਕਿ ਉਹ ਉਹਨਾਂ ਵਰਗੇ ਨਹੀਂ ਬਣ ਰਹੇ ਜਾਂ ਫਿਰ ਉਹਨਾਂ ਵਰਗੇ ਬਣ ਰਹੇ ਨੇ, ਤੁਹਾਨੂੰ ਕੀ ਲੱਗਦਾ?
ਤੇ ਮੇਰੇ ਹਿਸਾਬ ਨਾਲ ਜਿਹੜਾ ਸਿਨੇਮਾ ਵਾ, ਉਹ ਕਦੇ ਲੋਕ ਕਹਿ ਦਿੰਦੇ ਆ ਵੀ ਇਹ ਧਾਰਨਾ ਵਾ ਨੇ ਵੀ ਉਹ ਸਮਾਜ ਦਾ ਸ਼ੀਸ਼ਾ, ਅਤੇ ਇਹ ਵੀ ਧਾਰਨਾ ਹੈ ਕਿ ਸਮਾਜ ਜਿਸ ਤਰ੍ਹਾਂ ਦਾ ਅਸੀਂ ਬਣਾਉਣਾ ਚਾਹੁੰਦੇ ਹਾਂ ਉਸ ਤਰ੍ਹਾਂ ਦਾ ਸਿਨੇਮਾ ਬਣਾ ਲਓ, ਸਮਾਜ ਉਸ ਤਰ੍ਹਾਂ ਬਣ ਜਾਏਗਾ। ਦੋਨੋਂ ਤਰ੍ਹਾਂ ਦੀ ਚੀਜ਼ ਹੈ, ਪ੍ਰੋਪਾਗੰਡਾ ਵੀ ਹੈਗਾ ਇਹਦੇ ਵਿੱਚ, ਇਹਦੇ ਵਿੱਚ ਸਿੱਖਿਆ ਵੀ ਹੈਗੀ ਹੈ ਸਿਨੇਮਾ ਤੋਂ ਲੈਣ ਵਾਲੀ। ਹੁਣ ਜੇ ਅਸੀਂ ਗੱਲ ਕਰੀਏ, ਸਿਨੇਮਾ ਇੱਕ ਪਾਵਰਫੁਲ ਮੀਡੀਅਮ ਆ, ਇੱਕ ਮੀਡੀਅਮ ਆ ਇਹ। ਉਸ ਤੋਂ ਪਹਿਲਾਂ ਥੀਏਟਰ ਵੀ ਚੱਲ ਰਿਹਾ ਸੀ, ਉਸ ਤੋਂ ਪਹਿਲਾਂ ਕਿਤਾਬਾਂ ਵੀ ਲਿਖੀਆਂ ਜਾ ਰਹੀਆਂ ਸੀ, ਹੈ ਨਾ। ਜਦੋਂ ਇਹ ਉੱਨੀ ਸੌ ਦੋ ਵਿੱਚ ਜਿਹੜੀ ਪ ਜਿਹੜੀ ਸਾਡੇ ਕਹਿੰਦਾ ਕਿਤੇ ਵਰਣਨ 'ਚ ਆਉਂਦੀ ਆ ਵੀ ਪਹਿਲੀ ਫਿਲਮ ਜਿਹੜੀ ਆ ਉਹ ਦਾ ਗ੍ਰੇਟ ਟ੍ਰੇਨ ਰੋਬਰੀ ਨਾਂ ਦੀ ਬਣਾਈ ਆ, ਐਡਵਿਨ ਐਸ ਪੋਟਰ ਨੇ ਬਣਾਈ ਆ ਉਹ।
ਹੈ ਨਾ। ਉਹ ਤੋਂ ਪਹਿਲਾਂ ਕਹਿੰਦਾ ਜਿਹੜੀ ਜਿਹੜੀ ਇੱਕ ਲੂਮੀਨਰ ਬ੍ਰਦਰਸ ਨੇ ਛੋਟੀਆਂ ਛੋਟੀਆਂ ਜਿਹੀਆਂ ਫਿਲਮਾਂ ਬਣਾਈਆਂ ਨੇ, train arriving on the station, people coming, ਲੋਕ ਫੈਕਟਰੀ ਤੋਂ ਬਾਹਰ ਆ ਰਹੇ ਨੇ, ਟ੍ਰੇਨ ਇੱਕ ਸਟੇਸ਼ਨ ਦੇ ਉੱਤੇ ਆ ਰਹੀ ਹੈ, ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ। ਉਹਨਾਂ ਵਿੱਚ ਕਹਾਣੀ ਨਹੀਂ ਸੀ, ਉਹਨਾਂ ਵਿੱਚ ਬਸ ਇੱਕ ਕਹਿੰਦਾ ਸ਼ਾਟ ਸੀ। ਉਹ ਪਹਿਲੀ ਵਾਰ ਕਹਾਣੀ ਜਿਹੜੀ ਬਣੀ, ਉਹ ਬਣਾਈ ਐਡਵਿਨ ਐਸ ਪੋਟਰ ਨੇ ਉੱਨੀ ਸੌ ਦੋ ਵਿੱਚ। ਫਿਲਮ ਦਾ ਨਾਂ ਸੀ ਦਾ ਗ੍ਰੇਟ ਟ੍ਰੇਨ ਰੋਬਰੀ। ਫਿਰ ਹੌਲੀ ਹੌਲੀ ਐਵੇਂ ਹੀ ਜਾਰਜ ਮਿਲੀਅਸ ਨਾਂ ਦਾ ਬੰਦਾ ਉੱਠਿਆ। ਜਾਰਜ ਮਿਲੀਅਸ ਨੇ ਟ੍ਰਿਪ ਟੂ the moon ਬਣਾਈ। ਟ੍ਰਿਪ ਟੂ the moon ਵਿੱਚ ਕੀ ਸੀਗਾ ਬਈ ਕੁਝ ਵਿਗਿਆਨੀਆਂ ਨੇ ਜੁਗਾੜ ਲਾਇਆ ਵੀ ਐਂ ਕਰਕੇ ਆਪਾਂ ਮੂਨ, ਚੰਦ 'ਤੇ ਚੱਲਦੇ ਹਾਂ, ਚੰਦ 'ਤੇ ਦੇਖਦੇ ਹਾਂ। ਉਹ ਇੱਥੋਂ ਚੰਦ 'ਤੇ ਚਲੇ ਜਾਂਦੇ ਆ ਅਤੇ ਉੱਥੇ ਜਾ ਕੇ ਦੇਖਦੇ ਆ ਵੀ ਉੱਥੇ ਏਲੀਅਨ ਨਾਂ ਦੀ ਕੋਈ ਚੀਜ਼ ਹੈਗੀ ਆ। ਉਹ ਏਲੀਅਨ ਤੋਂ ਭੱਜ ਕੇ ਜਦ ਧਰਤੀ 'ਤੇ ਆਉਂਦੇ, ਇੱਕ ਅੱਧਾ ਏਲੀਅਨ ਉਹਨਾਂ ਦੇ ਨਾਲ ਆ ਜਾਂਦਾ, ਹੈ ਨਾ। ਉਹ ਫਿਰ ਐਂ ਹੋ ਗਿਆ ਵੀ ਅੱਛਾ ਯਾਰ, ਉਹ 'ਚ ਹੋਰ ਰੌਚਕਤਾ ਵੱਧ ਗਈ। ਪਹਿਲਾਂ ਤਾਂ ਅਸੀਂ ਕਹਾਣੀ ਸੀਗੀ ਟ੍ਰੇਨ ਦਾ ਗ੍ਰੇਟ ਟ੍ਰੇਨ ਰੋਬਰੀ, ਤਾਂ ਐਂ ਸੀ ਵੀ ਬੰਦਿਆਂ ਨੇ ਕੁਝ ਨੇ ਕਹਿੰਦਾ ਇੱਕ ਟ੍ਰੇਨ ਨੂੰ ਲੁੱਟਿਆ ਅਤੇ ਪੁਲਿਸ ਉਹਨਾਂ ਦੇ ਪਿੱਛੇ ਪੈ ਗਈ, ਉਹਨਾਂ ਨੇ ਉਹਨਾਂ ਨੂੰ ਮਾਰਤਾ ਅਤੇ ਉਹਨਾਂ ਤੋਂ ਜਿਹੜਾ ਲੁੱਟਿਆ ਹੋਇਆ ਸਮਾਨ ਆ ਉਹ ਬਰਾਮਦ ਕਰ ਲਿਆ, ਹੈ ਨਾ। ਫਿਰ ਰੌਚਕਤਾ ਵੱਧ ਗਈ ਵੀ ਏਲੀਅਨ ਨਾਂ ਦੀ ਕੀ ਚੀਜ਼ ਆ। ਫਿਰ ਐਵੇਂ ਹੀ ਸਾਡਾ ਸਿਨੇਮਾ ਜਿਹੜਾ ਹੌਲੀ ਹੌਲੀ ਡਿਵੈਲਪ ਕਰਦਾ ਹੈਗਾ, ਕਹਾਣੀ ਦੇ ਰੂਪ ਵਿੱਚ ਕਹਾਣੀਆਂ ਨੂੰ ਡਿਵੈਲਪ ਕਰਦਾ ਕਰਦਾ ਅੱਗੇ ਵੱਧਦਾ ਰਿਹਾ। ਉਦੋਂ ਤੱਕ ਅਸੀਂ ਕਹਿੰਦਾ ਦਿਮਾਗ ਨਾਲ ਨਹੀਂ ਖੇਡਦੇ ਸੀ, ਵਿਊਅਰ ਦੇ ਦਿਮਾਗ ਨਾਲ ਸਾਡਾ ਕੋਈ ਖਿਲਵਾੜ ਨਹੀਂ ਸੀਗਾ, ਕੋਈ ਗੱਲਬਾਤ ਨਹੀਂ ਸੀ, ਸਿਰਫ ਅਸੀਂ ਕਹਾਣੀ ਦੱਸਣੀ ਸੀ, ਉਹਨਾਂ ਨੂੰ ਲਾਈਟ ਰੱਖਦੇ ਸੀਗੇ। ਐਡਵਿਨ ਫਿਰ ਡੀ ਡਬਲਿਊ ਗ੍ਰਿਫਥ ਆਇਆ, ਜਿਹਨੂੰ ਫਾ ਐਂਟਰਟੇਨਮੈਂਟ ਦਾ ਹੀ ਸੋਰਸ ਸੀ।
ਐਂਟਰਟੇਨਮੈਂਟ ਦਾ ਸੋਰਸ ਸੀ ਉਹ ਟਾਈਮ।
ਹੁਣ ਵੀ ਐਂਟਰਟੇਨਮੈਂਟ ਦਾ ਸੋਰਸ ਆ, ਪਰ ਹੁਣ ਜਿਹੜੀ ਹੈਗੀ ਆ, ਹੁਣ ਅਸੀਂ ਕਹਿੰਦਾ ਉਸ ਮੀਡੀਅਮ ਨੂੰ, ਉਹ ਇਸ ਤਰ੍ਹਾਂ ਦਾ ਵੈਪਨ ਆ ਨਾ ਜਿਹੜਾ ਸਿਨੇਮਾ, ਐਡਾ ਖਤਰਨਾਕ ਵੈਪਨ ਆ, ਤੁਹਾਨੂੰ ਨਹੀਂ ਪਤਾ ਲੱਗਣਾ ਕਦੋਂ ਇਹ ਤੁਹਾਡੇ 'ਤੇ ਵਾਰ ਕਰ ਗਿਆ। ਤੁਹਾਨੂੰ ਉਦੋਂ ਹੀ ਪਤਾ ਲੱਗਣਾ ਜੇ ਕਦੋਂ ਤੁਸੀਂ ਇਹ ਖਰਾਬ ਹੋ ਗਏ ਜਾਂ ਤੁਹਾਡੇ 'ਤੇ ਕੋਈ ਨਾ ਕੋਈ ਇਫੈਕਟ ਹੋ ਗਿਆ, ਇੰਪੈਕਟ ਹੋ ਗਿਆ, ਤੁਹਾਨੂੰ ਉਹ ਬਾਅਦ 'ਚ ਹੀ ਅਹਿਸਾਸ ਹੋਣਾ। ਇਹ ਇਸ ਤਰ੍ਹਾਂ ਦਾ ਇਹ ਕਹਿੰਦਾ ਇੱਕ ਹਥਿਆਰ ਆ। ਅਤੇ ਫਿਰ ਜਿਹੜਾ ਫਾਦਰ ਆਫ ਸਿਨੇਮਾ ਮੰਨਿਆ ਜਾਂਦਾ ਵਾ, ਪਿਤਾ ਸਿਨੇਮੇ ਦਾ, ਉਹ ਹੈਗਾ ਵਾ ਡੀ ਡਬਲਿਊ ਗ੍ਰਿਫਥ। ਉਹਨੇ ਸਾਨੂੰ ਫਿਰ ਕਹਿੰਦਾ ਹੋਰ ਜ਼ਿਆਦਾ ਡਰਮੈਟਿਕ ਕਟਿੰਗ, ਉਹਨੇ ਸਾਨੂੰ ਹੋਰ ਜ਼ਿਆਦਾ ਇਮੋਸ਼ਨਸ, ਕਲੋਜ਼ ਅਪ ਸ਼ਾਟਸ, ਹੋਰ ਇਸ ਤਰ੍ਹਾਂ ਦੇ ਚੀਜ਼ਾਂ ਦਿੱਤੀਆਂ, ਟੈਕਨੋਲੋਜੀ ਨੂੰ ਡਿਵੈਲਪ ਕਰਿਆ। ਹੋਰ ਡਿਵੈਲਪ ਕਰਦੇ ਕਰਦੇ ਫਿਰ ਸਾਨੂੰ ਸਰਜੀ ਆਈਜ਼ਨਸਟਾਈਨ ਮਿਲ ਗਿਆ, ਜਿਹੜਾ ਰਸ਼ੀਆ ਦਾ ਸੀਗਾ। ਰਸ਼ੀਆ 'ਚ ਉਹਨੇ ਉਹਨੇ ਪੰਜ ਤਰ੍ਹਾਂ ਦੇ ਮੋਂਟਾਜ ਬਣਾਤੇ, ਹੈ ਨਾ। ਉਹ ਤੋਂ ਪਹਿਲਾਂ ਉਹਦਾ ਜਿਹੜਾ ਪ੍ਰੋਫੈਸਰ ਸੀਗਾ ਲਿਵ ਕਲਸ਼ੋਵ, ਉਹਨੇ ਜਕਸਟਪੋਜ਼ ਨਾਂ ਦੀ ਇੱਕ ਸਾਨੂੰ ਇੱਕ ਟੈਕਨੀਕ ਦੇਤੀ ਵੀ A plus Y A plus B is equal to X, ਵੀ ਜੇ ਦੋ ਸ਼ਾਟ ਅਸੀਂ ਮਿਲਾਉਂਦੇ ਹਾਂ ਉਹਨਾਂ ਦਾ ਮਤਲਬ ਜਿਹੜਾ ਹੈ X ਹੋ ਸਕਦਾ, ਜ਼ਰੂਰੀ ਨਹੀਂ ਹੈਗਾ A B ਹੋਵੇ, ਹੈ ਨਾ। ਫਿਰ ਐਂ ਅਸੀਂ ਸਿਨੇਮਾ ਨੂੰ ਵਧਾਉਂਦੇ ਵਧਾਉਂਦੇ ਅਸੀਂ ਜਿਹੜਾ ਪਹੁੰਚੇ, ਹੈ ਨਾ, ਜਿਹੜਾ ਇੰਪੈਕਟ ਦਾ ਹੀ ਗੱਲ ਪਹੁੰਚੀ, ਜਿਹੜੀ ਮੈਂ ਕਹਿ ਰਿਹਾ ਵੀ ਦਿਮਾਗ ਨਾਲ ਖੇਡਣ ਦੀ ਗੱਲ ਪਹੁੰਚੀ, ਪ੍ਰਭਾਵ ਪਾਉਣ ਦੀ ਪਹੁੰਚੀ, ਸਾਨੂੰ ਸਮਝ ਆ ਗਈ ਇਸ ਫਿਲਮ ਮੇਕਰਸ ਨੂੰ ਵੀ ਐਂ ਦਿਮਾਗ 'ਤੇ ਵੀ ਪ੍ਰਭਾਵ ਪਾ ਦਿੰਦਾ ਇਹ, ਪਾਇਆ ਜਾ ਸਕਦਾ ਵਾ। ਫਿਰ ਜਰਮਨੀ ਨੇ ਇਹਨੂੰ ਪ੍ਰੋਪੋਗੰਡਾ ਦੇ ਤੌਰ 'ਤੇ ਵਰਤਿਆ, ਹੋਰ ਬਹੁਤ ਸਾਰੀਆਂ ਕੰਟਰੀਆਂ ਨੇ ਇਹਨੂੰ ਪ੍ਰੋਪੋਗੰਡਾ ਦੇ ਤੌਰ 'ਤੇ ਵਰਤਿਆ ਵੀ ਅਸੀਂ ਇਹਦੇ ਥਰੂ ਕਹਿੰਦਾ ਆਪਣੇ ਲੋਕਾਂ ਦੇ ਦਿਮਾਗਾਂ 'ਤੇ ਪ੍ਰਭਾਵ ਪਾ ਕੇ ਉਹਨਾਂ ਨੂੰ ਅਸੀਂ ਆਪਦੇ ਵੱਲ ਖਿੱਚਣਾ ਵਾ, ਉਦੋਂ ਤੋਂ ਬਾਅਦ ਇਹ ਫਿਰ ਸਿਨੇਮਾ ਜਿਹੜਾ ਹੈਗਾ ਇੱਕ ਵੱਡਾ ਮੀਡੀਅਮ ਬਣ ਗਿਆ। ਇਹਦੀ ਪਾਵਰ ਬਾਰੇ ਲੋਕਾਂ ਨੂੰ ਪਤਾ ਲੱਗ ਗਿਆ, ਪੋਲੀਟੀਕਲ ਬੰਦਿਆਂ ਨੂੰ ਪਤਾ ਲੱਗ ਗਿਆ, ਪੈਸੇ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਨਾਲ ਅਸੀਂ ਜਿਹੜਾ ਹੈਗਾ ਨਾ ਦੁਨੀਆ ਤੇ ਵੀ ਜਿੱਤ ਪ੍ਰਾਪਤ ਕਰ ਸਕਦੇ ਹਾਂ,
ਪੈਸਾ ਵੀ ਕਮਾ ਸਕਦੇ ਹਾਂ ਤੇ ਲੋਕਾਂ ਨੂੰ ਅਸੀਂ ਆਪਣੇ ਵੱਲ ਵੀ ਆਕਰਸ਼ਿਤ ਕਰ ਸਕਦੇ ਹਾਂ ਕਿੱਦਾਂ ਤਰੀਕੇ ਨਾਲ।
ਬਿਲਕੁਲ ਬਿਲਕੁਲ।
ਅੱਛਾ, ਇਹਦੇ ਦਰਮਿਆਨ ਮੈਨੂੰ ਇੱਕ ਚੀਜ਼ ਯਾਦ ਆਈ, ਅੱਜ ਕੱਲ੍ਹ ਏ ਆਈ ਦਾ ਬੜਾ ਟ੍ਰੈਂਡ ਹੈ।
ਹੂੰ
ਏ ਆਈ ਇਸ ਤਰੀਕੇ ਦੇ ਨਾਲ ਅੱਜ ਦੇ ਟਾਈਮ 'ਚ ਲੋਕਾਂ ਵਿੱਚ ਵਿਚਰ ਰਹੀ ਹੈ ਕਿ ਆਮ ਇਨਸਾਨ ਨੂੰ ਸ਼ਾਇਦ ਨਹੀਂ ਪਤਾ ਕਿ ਉਹਦੀ ਵੀ ਕਦੋਂ ਏ ਆਈ ਕੁਛ ਵੀ ਕਰ ਦੇਵੇ।
ਹੂੰ
ਯਾਨੀ ਕਿ ਇੱਕ ਕਿਸੇ ਵੀ ਸ਼ਖਸੀਅਤ ਦੀ, ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਨੂੰ ਉਹ ਬਦਲ ਵੀ ਸਕਦੀ ਹੈ ਤੇ ਉਹ ਵਿਗਾੜ ਵੀ ਸਕਦੀ ਹੈ।
ਹੂੰ ਬਿਲਕੁਲ।
ਤੇ ਏ ਆਈ ਬਾਰੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਤੁਸੀਂ ਸਟੂਡੈਂਟ ਨੂੰ ਟੀਚ ਵੀ ਕਰਦੇ ਹੋ, ਤੁਸੀਂ ਹਰੇਕ ਆਲ ਓਵਰ ਵਰਲਡ ਦੇ ਸਟੂਡੈਂਟ ਤੁਹਾਡੇ ਕੋਲ ਪੜ੍ਹਦੇ ਨੇ, ਤਾਂ ਕੀ ਮੰਨਣਾ ਤੁਹਾਡਾ ਏ ਆਈ ਬਾਰੇ?
ਹੂੰ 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 ਦੇਖੋ, ਕਦੇ ਵੀ ਕੋਈ ਵੀ ਚੀਜ਼ ਬਣਦੀ ਹੈ ਜਾਂ ਕਾਢ ਕੱਢੀ ਜਾਂਦੀ ਹੈ, ਪਹਿਲਾਂ ਤਾਂ ਮੈਂ ਇਹ ਕਹਾਂਗਾ ਵੀ ਜਿਹੜੀ ਚੀਜ਼ ਤਾਂ ਕੁਦਰਤ ਨੇ ਬਣਾਈ ਹੈ, ਨੇਚਰ ਨੇ ਬਣਾਈ ਹੈ, ਉਹ ਸਾਨੂੰ ਕੋਈ ਨੁਕਸਾਨ ਨਹੀਂ ਦਿੰਦੀ, ਉਹਦੇ ਫਾਇਦੇ ਹੀ ਫਾਇਦੇ ਆ। ਨੁਕਸਾਨ ਹੋ ਸਕਦਾ ਮਾੜਾ ਮੋਟਾ, ਪਰ ਉਹ ਬਹੁਤ ਹੀ ਘੱਟ ਹੋਊਗਾ। ਜਿਹੜੀ ਚੀਜ਼ ਇਨਸਾਨ ਨੇ ਬਣਾਈ ਹੈ, ਮਨੁੱਖ ਨੇ ਬਣਾਈ ਹੈ, ਉਹਦੇ ਨੁਕਸਾਨ ਹੀ ਨੁਕਸਾਨ ਨੇ, ਫਾਇਦੇ ਘੱਟ ਹੁੰਦੇ ਆ। ਚਾਹੇ ਪਿਛੋਕੜ ਦੇਖ ਲਓ। ਇਹ ਹੁਣ ਜਿਹੜੀ ਏ ਆਈ ਆ, ਉਹ ਵੀ ਅਸੀਂ ਇੱਕ ਨਵੀਂ ਕਾਢ ਕੱਢ ਲਈ, ਨਵੀਂ ਚੀਜ਼ ਕੱਢ ਲਈ, ਮੈਟਾਵਰਸ ਵੱਲ ਲੈ ਆਏ, ਪਰ ਉਹਦੇ ਜਿਹੜੇ ਸਾਨੂੰ ਕਹਿੰਦਾ ਨੁਕਸਾਨ ਹੋਣੇ ਆ ਉਹ ਜ਼ਿਆਦਾ ਹੋਣੇ ਆ, ਉਹਦੇ ਫਾਇਦੇ ਘੱਟ ਨੇ। ਅੱਛਾ, ਉਹ ਚੀਜ਼ ਜਿਹੜੀ ਬਣੀ ਆ ਉਹ ਲੋਕਾਂ ਨੂੰ ਤਾਂ ਲੱਗਦਾ ਵੀ ਸਾਨੂੰ ਸੌਖੇ ਕਰਨ ਲਈ ਬਣੀ ਆ, ਪਰ ਉਹ ਤੁਹਾਨੂੰ ਗੁਲਾਮ ਕਰਨ ਲਈ ਦੁਬਾਰਾ ਬਣਾਈ ਜਾ ਰਹੀ ਚੀਜ਼ ਹੈ। ਤੁਹਾਡੀ ਲਾਈਫ ਨੂੰ ਆਪਦੇ ਕੰਟਰੋਲ 'ਚ ਕਰਨ ਵਾਲੀ ਚੀਜ਼ ਬਣਾਈ ਜਾ ਰਹੀ ਹੈਗੀ ਹੈ। ਤੁਹਾਨੂੰ ਸਮਝ ਹੀ ਨਹੀਂ ਹੈ, ਲੋਕਾਂ ਨੂੰ ਇਸ ਗੱਲ ਦੀ ਪਤਾ ਹੀ ਨਹੀਂ ਹੈ ਕਿ ਇਹ ਚੀਜ਼ ਜਿਹੜੀ ਹੈਗੀ ਆ ਇਹ ਫਿਊਚਰ 'ਚ ਜਾ ਕੇ ਕੀ ਹੋਣੀ ਆ। ਫਿਲਮਾਂ ਬਣ ਰਹੀਆਂ ਨੇ ਬਕਾਇਦਾ, ਜਿਹੜੀਆਂ ਹਜੇ ਵੀ ਦੱਸ ਰਹੀਆਂ ਨੇ ਵੀ ਜੇ ਤੁਸੀਂ ਰੋਬੋਟ ਬਣਾਓਗੇ ਉਹ ਤੁਹਾਡੇ ਖਿਲਾਫ ਹੀ ਲੜ ਪੈਣਾ। ਉਹਨਾਂ ਨੇ ਆਪਣੇ ਆਪ ਹੀ ਕਹਿੰਦਾ ਆਪਦੇ ਸਾਰੇ ਰੋਬੋਟਾਂ ਨੂੰ ਉਹਨਾਂ ਨੇ ਕੰਟਰੋਲ 'ਚ ਕਰਕੇ ਤੁਹਾਡੇ ਉਲਟ ਆਰਮੀ ਖੜ੍ਹੀ ਕਰ ਲੈਣੀ ਹੈ।
ਮਤਲਬ ਕਿ ਉਹ ਹਾਲੀਵੁੱਡ 'ਚ ਫਿਲਮਾਂ 'ਚ ਆਪਾਂ ਦੇਖਦੇ ਹੁੰਦੇ ਸੀ ਕਿ ਮਕੈਨਿਜ਼ਮ ਦੇ ਨਾਲ ਕਿੱਦਾਂ ਤਰੀਕੇ ਨਾਲ ਇੱਕ ਹਾਲੀਵੁੱਡ ਫਿਲਮ ਦੇ ਵਿੱਚ ਆਪਾਂ ਇਹ ਚੀਜ਼ ਦੇਖ ਸਕਦੇ ਸੀ, ਲੇਕਿਨ ਹੁਣ ਰੀਅਲ ਲਾਈਫ ਦੇ ਵਿੱਚ ਆ ਰਹੀ ਹੈ, ਪ੍ਰੈਡਿਕਟ ਆਪਾਂ ਸਾਰੇ ਕਰ ਰਹੇ ਹਾਂ ਇਸ ਚੀਜ਼ ਨੂੰ ਲੈ ਕੇ ਕਿ ਆਉਣ ਵਾਲਾ ਫਿਊਚਰ ਇਸ ਤੇ ਤਾਂ ਬੜਾ ਹਾਵੀ ਹੋ ਸਕਦਾ।
ਹਾਂ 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 ਬਣ ਰਹੀਆਂ ਨੇ, ਬਣ ਰਹੀਆਂ ਨੇ। ਬਿਲਕੁਲ ਬਿਲਕੁਲ ਬਿਲਕੁਲ। ਗੁਰਪ੍ਰੀਤ, ਪੈਸੇ ਦੀ ਖੇਡ ਆ। ਲੋਕ ਟੈਂਪਰੇਰੀ ਪੈਸਾ ਕਮਾਉਣ ਲਈ ਸਮਾਜ ਦਾ, ਸੁਸਾਇਟੀ ਦਾ, ਸਾਡੀ ਧਰਤੀ ਦਾ ਨੁਕਸਾਨ ਕਰ ਰਹੇ ਨੇ ਅਤੇ ਕਰਦੇ ਰਹਿਣਗੇ। ਪਰ ਸਮਝ ਕਿਹਨੂੰ ਚਾਹੀਦੀ ਹੈ? ਸਮਝ ਵਰਤਣ ਵਾਲੇ ਨੂੰ ਚਾਹੀਦੀ ਹੈ ਵੀ ਉਹਨੇ ਉਸ ਚੀਜ਼ ਨੂੰ ਕਿਵੇਂ ਵਰਤਣਾ, ਕਿਵੇਂ ਨਹੀਂ ਵਰਤਣਾ। ਜੇ ਮੈਂ ਇੱਕ ਹੋਰ ਤੁਹਾਨੂੰ ਉਦਾਹਰਣ ਦੇਵਾਂ, ਉੱਨੀ ਸੌ ਸੱਤਰ ਦੀ ਗੱਲ ਆ, ਗ੍ਰੀਨ ਰੈਵੋਲੂਸ਼ਨ ਪੰਜਾਬ 'ਚ ਆਇਆ। ਉਹ 'ਚ ਇਹ ਕਿਹਾ ਗਿਆ ਵੀ ਅੱਛਾ ਜੀ, ਮੈਕਸੀਕੋ ਵਿੱਚ ਕਹਿੰਦਾ ਇਹ ਨੇ ਵਧੀਆ ਝਾੜ ਦਿੱਤਾ, ਆਹ ਆਹ ਦਵਾਈਆਂ ਨੇ ਵਧੀਆ ਝਾੜ ਦਿੱਤਾ, ਅਸੀਂ ਇਹਨੂੰ ਪੰਜਾਬ 'ਚ ਵੀ ਵਰਤਦੇ ਹਾਂ। ਉਹਨਾਂ ਨੇ ਐਗਰੀਕਲਚਰ ਯੂਨੀਵਰਸਿਟੀ 'ਤੇ ਉਹ ਸਾਰੀਆਂ ਦਵਾਈਆਂ ਸਿੱਟਤੀਆਂ ਵੀ ਅੱਛਾ ਜੀ ਇਹਨਾਂ ਨੂੰ ਵਰਤੋ। ਐਗਰੀਕਲਚਰ ਯੂਨੀਵਰਸਿਟੀ ਨੇ ਹੋ ਸਕਦਾ ਮਨਾ ਵੀ ਕਰਿਆ ਹੋਊਗਾ ਵੀ ਨਹੀਂ ਜੀ ਇਹ ਦਵਾਈਆਂ ਠੀਕ ਨਹੀਂ, ਅਸੀਂ ਨਹੀਂ ਵਰਤਣੀਆਂ, ਆਪਾਂ ਨਹੀਂ ਕਹਿ ਸਕਦੇ ਉਹ, ਪਰ ਉਹ ਕਿਉਂਕਿ ਸਾਡੇ ਗੱਲ ਤੱਕ ਗੱਲ ਨਹੀਂ ਪਹੁੰਚੀ, ਉਹ ਦਵਾਈਆਂ ਰੇਹਾਂ ਸਪਰੇਹਾਂ ਅਸੀਂ ਐਂ ਵਰਤੀਆਂ ਹੈ ਨਾ, ਉਹ ਅਤੇ ਅੱਜ ਅਸੀਂ ਉਹਦਾ ਭੁਗਤਾਨ ਕਰ ਰਹੇ ਹਾਂ। ਕੈਂਸਰ ਸਾਡੇ ਜਿਹੜਾ ਹੈਗਾ ਸਾਡੇ ਸਰੀਰ ਦਾ ਹਿੱਸਾ ਬਣ ਗਿਆ ਹੋਇਆ। ਹੋਰ ਬਹੁਤ ਸਾਰੀਆਂ ਤਰ੍ਹਾਂ ਦੀਆਂ ਬਿਮਾਰੀਆਂ, ਸ਼ੂਗਰ, ਬੀ ਪੀ, ਇਸ ਤਰ੍ਹਾਂ ਦੀਆਂ ਜਿਹੜੀਆਂ ਰੇਹਾਂ ਸਪਰੇਹਾਂ ਨਾਲ ਸਾਡੇ 'ਤੇ ਬਿਮਾਰੀਆਂ ਲੱਗ ਰਹੀਆਂ, ਉਹ ਸਾਨੂੰ ਪੁਰਾਣੀਆਂ ਚੀਜ਼ਾਂ ਤੋਂ ਸਿੱਖਿਆ ਲੈ ਲੈਣੀ ਚਾਹੀਦੀ ਹੈ ਵੀ ਭਾਈ ਹੁਣ ਅਸੀਂ ਕੀ ਕਰੀਏ, ਹੁਣ ਜਿਹੜਾ ਨਵੀਂ ਚੀਜ਼ ਆ ਰਹੀ ਹੈ ਕਿਤੇ ਉਹ ਵੀ ਤਾਂ ਨਹੀਂ ਸਾਨੂੰ ਉਵੇਂ ਨੁਕਸਾਨ ਕਰੂਗੀ।
ਪਰ ਪਰ ਮੈਂ ਜੋ ਅੱਜ ਦੇ ਟਾਈਮ 'ਚ ਮਹਿਸੂਸ ਕਰਦਾ ਨਾ ਸਰ, ਮੈਨੂੰ ਇੱਦਾਂ ਲੱਗਦਾ ਕਿ ਨਿੱਜੀ ਸਵਾਰਥ ਦੇ ਲਈ ਇਨਸਾਨ ਇੰਨਾ ਗਿਰ ਚੁੱਕਿਆ ਹੈ ਕਿ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ।
ਹੂੰ ਬਿਲਕੁਲ।
ਤੇ ਆਪਾਂ ਟੈਕਨੋਲੋਜੀ ਦੀ ਹੁਣ ਗੱਲਬਾਤ ਕਰ ਰਹੇ ਹਾਂ। ਟੈਕਨੋਲੋਜੀ ਦਾ ਤੁਹਾਨੂੰ ਲੱਗਦਾ, ਵੈਸੇ ਤਾਂ ਚਲੋ ਸਾਰੇ ਅੱਜ ਕੱਲ੍ਹ ਇੰਪੈਕਟ ਪੈ ਰਿਹਾ ਹੈ ਕਿ ਟੈਕਨੋਲੋਜੀ ਦੇ ਨਾਲ ਕਿਤੇ ਨਾ ਕਿਤੇ ਇੱਕ ਇਨਸਾਨ ਦੀ ਜਿਹੜੀ ਮਿਹਨਤ ਕਰਨ ਦੀ ਤਾਕਤ ਸੀ ਉਹ ਖਤਮ ਹੋ ਰਹੀ ਹੈ, ਕਿਉਂਕਿ ਟੈਕਨੋਲੋਜੀ ਇੰਨੀ ਆ ਗਈ ਹੈ, ਉਹਦੇ ਨਾਲ ਲੋਕ ਬੇਰੁਜ਼ਗਾਰ ਹੋ ਰਹੇ।
ਹੂੰ ਹੂੰ ਮੈਂ ਦੇਖ ਉਹੀ ਗੱਲ ਕਹਿ ਰਿਹਾ ਜੀ ਵੀ ਟੈਕਨੋਲੋਜੀ ਦੇ ਫਾਇਦੇ ਅਤੇ ਨੁਕਸਾਨ ਦੋਨੋਂ ਹੁੰਦੇ ਆ, ਅਤੇ ਅਸੀਂ ਉਹਨੂੰ ਉਨਾ ਕੁ ਹੀ ਵਰਤੀਏ ਜਿੰਨਾ ਕੁ ਸਾਨੂੰ ਉਹ ਫਾਇਦਾ ਦੇ ਸਕੇ, ਸਾਡਾ ਨੁਕਸਾਨ ਨਾ ਕਰੇ।
ਕੀ ਲੱਗਦਾ ਤੁਹਾਨੂੰ?
ਪਰ ਅਸੀਂ ਉਦੋਂ ਜ਼ਿਆਦਾ ਵਰਤਣੀ ਪੈਂਦੀ ਹੈ ਸਾਨੂੰ ਜਦੋਂ ਸਾ ਅਸੀਂ ਕੰਪੀਟੀਸ਼ਨ ਦੇ ਰੂਪ 'ਚ ਆ ਜਾਂਦੇ ਹਾਂ। ਜਦੋਂ ਅਸੀਂ ਦੇਖਦੇ ਹਾਂ ਯਾਰ ਫਲਾਨਾ ਦੇਸ਼ ਆ ਜਿਹੜਾ ਉਹ ਪੂਰਾ ਹੀ ਟੈਕਨੋਲੋਜੀ ਨਾਲ ਵ ਵੱਧ ਗਿਆ ਹੈ ਨਾ, ਉਹ ਸਾਡੇ ਤੋਂ ਉੱਪਰ ਲੰਘ ਗਿਆ, ਉਹਨਾਂ ਦਾ ਜਿਹੜਾ ਡਾਲਰ ਆ ਉਹ ਸਾਡੇ ਇੱਥੇ ਇੰਨੇ ਰੁਪਏ ਦਾ ਵਿਕਦਾ ਵਾ ਅਤੇ ਸਾਡਾ ਰੁਪਈਏ ਦਾ ਮੁੱਲ ਨਹੀਂ ਹੈਗਾ। ਜਦੋਂ ਉਹ ਚੀਜ਼ਾਂ ਆ ਜਾਂਦੀਆਂ ਨੇ ਨਾ, ਫਿਰ ਸਰਕਾਰਾਂ ਵੀ ਚ ਬਦਲ ਜਾਂਦੀਆਂ ਨੇ, ਸਰਕਾਰਾਂ ਵੀ ਉੱਧਰ ਨੂੰ ਤਰਜੀਹ ਦੇ ਦਿੰਦੀਆਂ ਨੇ ਅਤੇ ਲੋਕਾਂ ਨੂੰ ਵੀ ਉਹ ਅਪਣਾਉਣੀਆਂ ਪੈਂਦੀਆਂ, ਧੱਕੇ ਨਾਲ ਅਪਣਾਉਣੀਆਂ ਪੈਂਦੀਆਂ ਨੇ, ਹੈ ਨਾ, ਜ਼ਬਰਦਸਤੀ ਅਪਣਾਉਣੀਆਂ ਪੈਂਦੀਆਂ ਨੇ। ਇਹਦੇ ਵਿੱਚ ਹੱਥ ਵੱਸ ਕਿਸੇ ਦੇ ਨਹੀਂ ਹੈਗਾ ਇਹ ਚੀਜ਼, ਪਰ ਸਾਨੂੰ ਸਮਝਦਾਰ ਹੋਣਾ ਬਹੁਤ ਜ਼ਰੂਰੀ ਹੈ ਇਹ ਸਾਰੀਆਂ ਚੀਜ਼ਾਂ ਲਈ। ਸਰਕਾਰਾਂ ਨੂੰ ਵੀ ਸਮਝਦਾਰ ਹੋਣਾ ਜ਼ਰੂਰੀ ਹੈ ਵੀ ਯਾਰ ਜ਼ਰੂਰੀ ਨਹੀਂ ਹੈਗੀ। ਹੁਣ ਸਾਡੀ ਅਸੀਂ ਜੇ ਅਸੀਂ ਸਾਡੇ ਭਾਰਤ ਦੀ ਗੱਲ ਕਰੀਏ, ਸਾਡਾ ਯੋਗ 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 ਜਿਹਨੂੰ ਕਹਿੰਦੇ ਆ, ਯੋਗ ਮੁਦਰਾਵਾਂ ਸਾਡੀਆਂ, ਯੋਗ ਨੇ ਜਿਹੜੇ ਉਹ ਪੂਰੇ ਸੰਸਾਰ 'ਚ ਮਸ਼ਹੂਰ ਨੇ। ਸਾਡਾ ਅਧਿਆਤਮਿਕ ਮਵਾਦ ਜਿਹੜਾ ਹੈਗਾ ਉਹ ਪੂਰੇ ਸੰਸਾਰ 'ਚ ਮਸ਼ਹੂਰ ਹੈ, ਹੈ ਨਾ। ਸਾਨੂੰ ਲੋਕ ਇਸ ਪੱਖ ਤੋਂ ਜਾਣਦੇ ਨੇ। ਚਲੋ ਸਾਡੇ ਕੋਲ ਮੰਨ ਲਓ ਟੈਕਨੋਲੋਜੀ ਨਹੀਂ ਹੈ, ਸਾਡੇ ਕੋਲ ਹੋਰ ਚੀਜ਼ ਹੈਗੀ ਆ ਜਿਹੜੀ ਚੀਜ਼ ਨੂੰ ਉਹ ਕਿਸੇ ਟਾਈਮ ਹੁਣ ਇਹ ਕਾਢਾਂ ਸੋਚਦੇ ਨੇ, ਟੈਲੀਪੈਥੀ ਵਗੈਰਾ ਜਿਹੜੀ ਆ ਉਹ ਸਾਡੇ ਕਦੋਂ ਦੀ ਹੋ ਰਹੀ ਸੀ ਸਾਡੀ, ਹੈ ਨਾ। ਸਾਡੀਆਂ ਇੰਦਰੀਆਂ ਗਿਣੀਆਂ ਹੋਈਆਂ ਸਾਡੇ ਯੋਗੀ ਨਾਥਾਂ ਨੇ ਆਲਰੇਡੀ ਸਾਨੂੰ ਦੱਸਿਆ ਹੋਇਆ ਵੀ ਸਾਡੇ ਸਰੀਰ ਵਿੱਚ ਇੰਨੀਆਂ ਇੰਦਰੀਆਂ ਨੇ, ਇੰਨੀਆਂ ਹੱਡੀਆਂ ਨੇ, ਇੰਨੇ ਫੁੱਟ ਲੰਮੀਆਂ ਨਾੜਾਂ ਨੇ, ਸਭ ਕੁਛ ਉਹ ਲਿਖਿਆ ਲਿਖਿਆ ਹੋਇਆ ਆਲਰੇਡੀ ਹੈ। ਅਤੇ ਸਮਝਦਾਰੀ ਨਾਲ ਚੱਲਣਾ ਬਹੁਤ ਜ਼ਰੂਰੀ ਹੈ ਸਰਕਾਰਾਂ ਨੂੰ।
ਅੱਛਾ, ਖਾਸ ਤੌਰ ਤੇ ਆਪਾਂ ਫਿਲਮ ਜਗਤ ਦੀ ਗੱਲ ਕਰ ਰਹੇ ਸੀ। ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਮੰਨ ਲਓ ਕਿਸੇ ਨੇ ਕੋਈ ਗਾਣਾ ਲਿਖਿਆ ਤੇ ਉਹ ਵਿੱਚ ਪਰਫਾਰਮ ਕਰ ਰਿਹਾ, ਉਹ ਫੇਮਸ ਹੈ,
ਹੂੰ ਹੂੰ
ਡਾਇਰੈਕਟਰ ਨੂੰ ਡਾਇਰੈਕਸ਼ਨ ਦਾ ਪ੍ਰੋਪਰ ਤਰੀਕੇ ਨਾਲ ਨਹੀਂ ਪਤਾ। ਮੈਂ ਕਈ ਗਾਣਿਆਂ ਦੇ ਵਿੱਚ ਦੇਖਿਆ ਕਿ ਇੱਦਾਂ ਨਾਰਮਲੀ ਸਿੰਪਲੀ ਚੀਜ਼ਾਂ ਚੱਲਣ ਲੱਗ ਗਈਆਂ। ਪਹਿਲਾਂ ਹੁੰਦਾ ਸੀਗਾ ਕਿ ਹਾਂ ਯਾਰ ਵੀ ਮਤਲਬ ਕਿ ਤੁਸੀਂ ਕੁਆਲਿਟੀ ਦੇਣੀ ਹੈ, ਮਤਲਬ ਕਿ ਤੁਹਾਡੀ ਡਾਇਰੈਕਸ਼ਨ ਦਾ ਪਤਾ ਲੱਗੇ ਵੀ ਹਾਂ ਕਿਹੜੀ ਚੀਜ਼ ਫੋਕਸ ਹੈ, ਕਿਹੜੀ ਚੀਜ਼ ਡੀਫੋਕਸ ਹੈ।
ਹੂੰ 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 ਹੂੰ
ਅੱਜ ਦੇ ਟਾਈਮ ਦਾ ਜਿਹੜਾ ਸਿਨੈਰੀਓ ਚੱਲ ਰਿਹਾ ਹੈ, ਇਹਨੂੰ ਲੋਕ ਪਸੰਦ ਵੀ ਕਰ ਰਹੇ ਨੇ, ਇਹਦਾ ਕਾਰਨ?
ਹੂੰ ਕਾਰਨ ਤਾਂ ਇੱਕ ਤਾਂ ਇਹ ਹੈ ਜੀ, ਪੇਸ਼ੈਂਸ ਅਤੇ ਕਾਹਲ ਜਿਹੜੀ ਹੈ ਨਾ ਉਹ ਸਾਡੇ ਸਮਾਜ ਨੂੰ, ਮੋਬਾਇਲ ਨੇ ਸਾਨੂੰ ਇੰਨਾ ਜ਼ਿਆਦਾ ਹੁਣ ਮਤਲਬ ਕਾਹਲਪੁਣੇ 'ਚ ਪਾ ਦਿੱਤਾ। ਅਸੀਂ ਕੋਈ ਵੀ ਇੱਕ ਸਕਿੰਟ ਦੀ ਰੀਲ ਹੁੰਦੀ ਹੈ, ਸੌਰੀ ਇੱਕ ਮਿੰਟ ਦੀ ਰੀਲ ਹੁੰਦੀ ਹੈ ਜਾਂ ਪੰਜਾਹ ਸਕਿੰਟ ਦੀ ਰੀਲ ਹੁੰਦੀ ਆ, ਅਸੀਂ ਕਈ ਵਾਰ ਤਾਂ ਉਹ ਉਹ ਰੀਲ ਨੂੰ ਅਸੀਂ ਪੰਜ ਸਕਿੰਟ ਵੀ ਨਹੀਂ ਦੇਖਦੇ, ਉਹ ਅੰਗੂਠਾ ਮਾਰ ਕੇ ਉੱਪਰ ਨੂੰ ਚਾੜ੍ਹ ਦਿੰਦੇ ਹਾਂ। ਇੰਨੇ ਅਸੀਂ ਇੰਪੇਸ਼ੈਂਟ ਹੋ ਗਏ ਕਿਉਂਕਿ ਉਹ ਸਾਡੇ ਮਤਲਬ ਦੀ ਚੀਜ਼ ਨਹੀਂ ਹੈਗੀ। ਉਹ ਚੀਜ਼ ਹੈ ਨਾ ਜਿਹੜੀ ਹੌਲੀ ਹੌਲੀ ਸਾਡੇ ਦਿਮਾਗ ਨੂੰ ਇਸ ਤਰ੍ਹਾਂ ਨਾਲ ਕਹਿੰਦਾ ਉਹ ਕਾਬੂ 'ਚ ਕਰ ਰਹੀ ਹੈ ਵੀ ਅਸੀਂ ਕਹਿੰਦਾ ਇੱਕ ਤਾਂ ਡਿਸੀਜਨ ਮੇਕਰ ਜਿਹੜਾ ਫਾਸਟ ਹੋ ਗਏ ਵੀ ਅੱਛਾ ਇਹ ਨਹੀਂ ਦੇਖਣੀ, ਆਹ ਦੇਖ ਲੈਂਦੇ ਹਾਂ, ਆਹ ਨਹੀਂ ਦੇਖਣੀ, ਆਹ ਦੇਖ ਲੈਂਦੇ ਹਾਂ, ਹੈ ਨਾ। ਉਹ ਸਾਡੀ ਜਿਹੜੇ ਮਾਇੰਡ ਨੂੰ ਉਹਨਾਂ ਨੇ ਤੇਜ਼ ਕਰਤਾ, ਸਰੀਰ ਨੂੰ ਹੌਲਾ ਕਰਤਾ, ਹੌਲੀ ਕਰਤਾ।
ਯਾਨੀ ਕਿ ਇਸ ਹਿਸਾਬ ਨਾਲ ਕੈਪਚਰ ਹੋ ਗਿਆ ਸਾਰਾ ਸਿਸਟਮ ਕਿ ਜੋ ਚੀਜ਼ ਅਸੀਂ ਦੇਖਣਾ ਚਾਹੁੰਦੇ ਹਾਂ ਸਾਨੂੰ ਉਹੀ ਚੀਜ਼ ਦਿਖਾਈ ਜਾਂਦੀ ਹੈ।
ਹਾਂ, ਬਿਲਕੁਲ ਦਿਖਾਈ ਜਾਂਦੀ ਹੈ। ਇਹ ਵੀ ਹੈ ਐਲਗੋਰਿਦਮ, ਇਹੀ ਚੀਜ਼ ਹੈ, ਹੈ ਨਾ। ਤੁਸੀਂ ਮੰਨ ਲਓ ਜੇ ਫਿਲਮ ਦੇਖ ਦੇਖਣ ਲੱਗ ਗਏ ਆਪਣੇ, ਚਾਹੇ ਲਾ ਲਓ ਕੋਈ ਪੰਜਾਬ ਦੇ ਕਿਸੇ ਵੀ ਮੁੱਦੇ ਬਾਰੇ ਗੱਲ ਲਾ ਲਓ, ਉਹ ਆਟੋਮੈਟਿਕਲੀ ਤੁਹਾਨੂੰ ਉਹ ਰੀਲਾਂ ਜਿਹੜੀਆਂ ਨੇ ਉਹ ਮੂਹਰੇ ਆ ਜਾਣੀਆਂ ਨੇ।
ਐਂਟਰਟੇਨਮੈਂਟ ਉਹ ਸਾਰੀਆਂ ਚੱਲੀ ਜਾਣੀਆਂ।
ਹਾਂ, ਜੇ ਤੁਸੀਂ ਪੰਜ ਚੁਰਾਸੀ ਬਾਰੇ ਦੇਖਣ ਲੱਗ ਜਾਓਗੇ ਉਹ ਆ ਜਾਣੀਆਂ ਨੇ, ਜੇ ਤੁਸੀਂ ਸੰਤਾਲੀ ਵਾਲੇ ਦੇਖਣ ਲੱਗ ਜਾਓਗੇ ਉਹ ਤੁਹਾਡੇ ਮੂਹਰੇ ਆਉਣ ਲੱਗ ਜਾਊਗਾ, ਜੇ ਤੁਸੀਂ ਸਰਕਾਰਾਂ ਮੋਦੀ ਬਾਰੇ ਦੇਖਣ ਲੱਗ ਜਾਓਗੇ ਉਹ ਰੀਲਾਂ ਤੁਹਾਡੇ ਮੂਹਰੇ ਆਉਣ ਲੱਗ ਜਾਣਗੀਆਂ। ਤਾਂ ਜੋ ਰੀਲ ਤੁਸੀਂ ਦੇਖਣੀ ਸ਼ੁਰੂ ਕਰ ਦੋਗੇ ਉਹ ਰੀਲ ਤੁਹਾਨੂੰ ਦਿਖਾਉਣੀ ਸ਼ੁਰੂ ਕਰ ਦੂਗਾ। ਅੱਛਾ, ਉਹ ਰੀਲ ਜਿਹੜੇ ਦਿਖਾ ਰਹੇ ਨੇ ਉਹ ਬੰਦੇ ਪੇਡ ਨੇ, ਉਹ ਬੰਦੇ ਚਾਹੁੰਦੇ ਨੇ ਵੀ ਇਹ ਬੰਦਾ ਇਹ ਰੀਲਾਂ ਦੇਖੇ, ਉਹ ਸਾਨੂੰ ਸਮਝ ਨਹੀਂ ਹੈਗੀ। ਅਸੀਂ ਉਹ ਚੀਜ਼ਾਂ ਦੇ ਬਹਾ ਵਹਾਅ ਵਿੱਚ ਅਸੀਂ ਵਗਦੇ ਰਹਿੰਦੇ ਹਾਂ ਅਤੇ ਅਸੀਂ ਉਹ ਚੀਜ਼ਾਂ ਸਾਡੇ ਦਿਮਾਗ 'ਤੇ ਅਸਰ ਕਰ ਜਾਂਦੀਆਂ ਨੇ।
ਅੱਛਾ, ਕਈ ਫਿਲਮਾਂ ਆਈਆਂ ਨੇ ਹੁਣ, ਕਿ ਕੰਟਰੋਵਰਸ਼ੀਅਲ ਫਿਲਮਾਂ ਚੱਲੀਆਂ, ਜਿਵੇਂ ਐਮਰਜੈਂਸੀ ਹੋ ਗਈ, ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਆਧਾਰ ਪੰਜਾਬ ਪਚਾਨਵੇਂ ਜਿਹੜੀ ਹਜੇ ਰਿਲੀਜ਼ ਨਹੀਂ ਹੋਈ, ਹੋਰ ਬਹੁਤ ਸਾਰੀਆਂ ਫਿਲਮਾਂ ਸੀਗੀਆਂ ਜਿਹੜੀਆਂ ਹਜੇ ਪਾਈਪਲਾਈਨ ਦੇ ਵਿੱਚ ਨੇ, ਕੁਝ ਕੁ 'ਤੇ ਕੰਮ ਹੋ ਰਿਹਾ।
ਹੂੰ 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 ਹੂੰ
ਤਾਂ ਜਿਹੜੀਆਂ ਇਹ ਫਿਲਮਾਂ ਬਣ ਰਹੀਆਂ ਨੇ ਅੱਜ ਦੇ ਟਾਈਮ ਦੇ ਵਿੱਚ ਸਿਨੇਮੇ ਦੇ ਵਿੱਚ, ਕੀ ਲੱਗਦਾ ਕਿ ਆਖਿਰ ਇਸ ਸਿਨੇਮੇ ਨੂੰ ਕਿੱਧਰਲੇ ਵਾਲੇ ਪਾਸੇ ਲੈ ਕੇ ਜਾ ਸਕਦੇ ਨੇ, ਲੋਕਾਂ ਦਾ ਕਿੱਧਰਲੇ ਪਾਸੇ ਨੂੰ ਹੋ ਸਕਦਾ? ਕਿਉਂਕਿ ਲੋਕ ਇਹਨਾਂ ਨੂੰ ਜਾਣਨਾ ਚਾਹੁੰਦੇ ਨੇ, ਆਪਣੇ ਪੁਰਾਣੇ ਜਿਹੜਾ ਸੱਤਰ ਅੱਸੀ ਨੱਬੇ ਦਾ ਦੌਰ ਸੀ ਉਹਨੂੰ ਜਾਣਨਾ ਚਾਹੁੰਦੇ ਨੇ, ਸੁਣਨਾ ਚਾਹੁੰਦੇ ਨੇ।
ਗੁਰਪ੍ਰੀਤ, ਦੇਖੋ ਮੇਰਾ ਮੰਨਣਾ ਐਵੇਂ ਆ ਵੀ ਪਹਿਲਾਂ ਤਾਂ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਵਿੱਚ ਬੈਠੇ ਹਾਂ। ਮੰਨ ਲਓ ਜੇ ਕੋਈ ਬੰਦਾ ਕਿਸੇ ਤਰ੍ਹਾਂ ਨਾਲ ਆਪਣੀ ਗੱਲ ਸੁਣਾਉਣੀ ਚਾਹੁੰਦਾ, ਉਹਦੀ ਗੱਲ ਅਸੀਂ ਸਾਨੂੰ ਸੁਣਨੀ ਹੈ, ਹੈ ਨਾ, ਅਸੀਂ ਉਹਨੂੰ ਮਨ੍ਹਾ ਨਹੀਂ ਕਰ ਸਕਦੇ। ਅਤੇ ਫਰੀਡਮ ਆਫ ਸਪੀਚ ਆ ਜਿਹੜਾ ਸਾਡਾ ਆਰਟੀਕਲ ਹੈਗਾ ਉਹ ਹੈਗਾ ਵਾ, ਅਤੇ ਉਹ ਚੀਜ਼ ਦੇ ਆਧਾਰ 'ਤੇ ਲੋਕ ਆਪਣੇ ਆਪਣੇ ਭਾਵ ਦੇ ਹਿਸਾਬ ਨਾਲ, ਆਪਣੇ ਆਪਣੇ ਇਮੋਸ਼ਨਸ ਦੇ ਹਿਸਾਬ ਨਾਲ ਫਿਲਮਾਂ ਬਣਾਉਣਾ ਸ਼ੁਰੂ ਕਰ ਗਏ ਨੇ, ਹੈ ਨਾ। ਉਹ ਹੋ ਸਕਦਾ ਵੀ ਉਹ ਇੱਕ ਵਰਗ ਲਈ ਉਹ ਜਿਹੜਾ ਇਮੋਸ਼ਨ ਆ ਉਹ ਜ਼ਰੂਰੀ ਹੋਵੇ, ਪਰ ਦੂਸਰੇ ਵਰਗ ਨੂੰ ਉਹ ਉਹ ਜਿਹੜਾ ਇਮੋਸ਼ਨ ਆ ਨਾ ਅਟਰੈਕਟ ਕਰਦਾ ਹੋਵੇ। ਸਿਨੇਮਾ ਜਿਹੜਾ ਨਾ ਇਮੋਸ਼ਨਸ 'ਤੇ ਆਧਾਰਿਤ ਹੈ, ਬਿਨਾਂ ਇਮੋਸ਼ਨਸ ਤੋਂ ਸਿਨੇਮਾ ਹੈ ਨਹੀਂ ਕੁਛ। ਤਾਂ ਉਹ ਆਪਾਂ ਉਹ ਐ ਨਹੀਂ ਕਹਿ ਸਕਦੇ ਵੀ ਉਹ ਇਮੋਸ਼ਨਸ ਨੇ ਜਿਹੜੇ ਉਹ ਮਾੜੇ ਨੇ, ਉਹ ਵੀ ਚੰਗੇ ਨੇ ਜਿਹੜੇ ਬਣਾਉਣ ਵਾਲੇ, ਕਿਉਂਕਿ ਉਹਨਾਂ ਨਾਲ ਜੁੜੇ ਹੋਏ ਨੇ, ਹੈ ਨਾ। ਅਤੇ ਜਿਹੜੇ ਸਾਡੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਦੀ ਇੱਕ ਪਾਰਟੀਕੂਲਰ ਕੋਈ ਨੀਤੀ ਹੁੰਦੀ ਆ ਵੀ ਅਸੀਂ ਆਪਣੇ ਸ ਜਿਹੜਾ ਸਾਡਾ ਦੇਸ਼ ਆ ਇਹਨੂੰ ਇਸ ਢੰਗ ਨਾਲ ਅਸੀਂ ਚਲਾਉਣਾ ਵਾ, ਅਤੇ ਉਹਨਾਂ ਦੀ ਨੀਤੀ ਤੋਂ ਜੇ ਕੋਈ ਉਲਟ ਇਮੋਸ਼ਨ ਜਿਹੜਾ ਹੈਗਾ ਸਾਹਮਣੇ ਆਉਂਦਾ, ਦਿਖਾਇਆ ਜਾਂਦਾ, ਤਾਂ ਉਹਨੂੰ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਆ।
ਤਾਂ ਇਹ ਥੋੜ੍ਹੀ ਜਿਹੀ ਇਹੀ ਗੱਲ ਆ ਵੀ ਇੱਕ ਨਾ ਜਿਵੇਂ ਕਨੀਨ ਦੀ ਗੋਲੀ ਆ, ਮਿੱਠਾ ਪਾ ਕੇ ਖਵਾਉਣ ਵਾਲੀ ਗੱਲ ਆ। ਜੇ ਉਹ ਫਿਲਮ ਮੇਕਰ ਸਮਝਦਾਰ ਹੋਣਗੇ ਤਾਂ ਉਹ ਐਵੇਂ ਖਵਾ ਸਕਦੇ ਨੇ, ਮੈਟਾਫਰ ਦੇ ਰੂਪ ਵਿੱਚ ਖਵਾ ਸਕਦੇ ਨੇ। ਪਰ ਡਾਇਰੈਕਟਲੀ ਕਈ ਕਈ ਬੰ ਜਿਹੜੇ ਫਿਲਮ ਮੇਕਰ ਨੇ ਉਹ ਡਾਇਰੈਕਟਲੀ ਵੀ ਦਿਖਾਉਂਦੇ ਨੇ। ਉਹ ਵੀ ਦੇਖੋ, ਜੇ ਆਪਾਂ ਮ- ਜੇ ਆਪਾਂ ਐ ਦੋ ਪੱਖ ਨੇ, ਇੱਕ ਤਾਂ ਰੋਕਣ ਵਾਲੇ ਨੇ, ਇੱਕ ਇੱਕ ਜਿਹੜੇ ਹੈਗੇ ਕਰਨ ਵਾਲੇ ਨੇ, ਹੈ ਨਾ। ਹੋ ਸਕਦਾ ਜਿਹੜੇ ਰੋ ਜਿਹੜੇ ਰੋਕਣ ਵਾਲੇ ਨੇ ਉਹ ਕਦੇ ਕਰਨ ਵਾਲੇ ਬਣ ਜਾਣ ਅਤੇ ਜਿਹੜੇ ਕਰਨ ਵਾਲੇ ਨੇ ਉਹ ਰੋਕਣ ਵਾਲੇ ਬਣ ਜਾਣ। ਇਹ ਤਾਂ ਦੋਨੋਂ ਪਲੜੇ ਨੇ। ਹਾਂ ਹਾਂ।
ਤੇ ਤੁਸੀਂ ਸਟੱਡੀ ਵੀ ਬਹੁਤ ਕਰਵਾ ਰਹੇ ਹੋ, ਮਤਲਬ ਕਿ ਸਿੱਖਿਆ ਜਿਹੜੀ ਮੇਨ ਹੈ ਨਾ, ਸਿੱਖਿਆ ਦਾ ਗਿਆਨ ਤਾਂ ਅਸਲ ਦੇ ਵਿੱਚ ਕਹਿੰਦੇ ਜਿਹੜਾ ਬੰਦਾ ਦਾਨ ਕਰਦਾ, ਵੰਡਦਾ ਨਾ, ਉਹ ਵਾਧਾ ਹੋਰ ਜਾਂਦਾ।
ਹੂੰ
ਤਾਂ ਸਿਨੇਮੇ ਦੀ ਜਿਹੜੀ ਸਿੱਖਿਆ ਹੈ ਉਹ ਤੁਸੀਂ ਸਟੂਡੈਂਟਸ ਨੂੰ ਦਿੰਦੇ ਹੋ, ਤਾਂ ਉਹਨਾਂ ਦੇ ਵਿੱਚ ਰੁਝਾਨ ਕਿਹੋ ਜਿਹਾ ਲੱਗ ਰਿਹਾ ਅੱਜ ਦੇ ਟਾਈਮ ਦੇ ਵਿੱਚ ਸਿੱਖਣ ਪ੍ਰਤੀ ਜਾਂ ਉਸ ਸਿਨੇਮੇ ਨੂੰ ਚਾਹਣ ਪ੍ਰਤੀ, ਜਾਣਨ ਪ੍ਰਤੀ?
ਹੂੰ
ਤਾਂ ਕਿਹੜੀਆਂ ਕਿਹੜੀਆਂ ਤਬਦੀਲੀਆਂ ਹੁਣ ਤੱਕ ਜਿਹੜੀਆਂ ਆਈਆਂ ਨੇ ਜੋ ਸਟੂਡੈਂਟ ਦੇਖ ਰਹੇ ਨੇ ਜਾਂ ਤੁਸੀਂ ਸਟੂਡੈਂਟ ਦੇ ਵਿੱਚ ਦੇਖ ਰਹੇ ਹੋ?
ਮੇਰਾ ਵਿਚਾਰ ਇਸ 'ਤੇ ਇਹ ਹੈ ਵੀ ਜਿਹੜਾ ਸਿਨੇਮਾ ਵਾ, ਪਹਿਲਾਂ ਤਾਂ ਉਹ ਕਹਿੰਦਾ ਸਿਖਾਇਆ ਨਹੀਂ ਜਾ ਸਕਦਾ। ਟੈਕਨੋਲੋਜੀ ਅਸੀਂ ਸਿਖਾ ਸਕਦੇ ਹਾਂ, ਟੈਕਨੋਲੋਜੀ ਬਦਲਦੀ ਰਹਿੰਦੀ ਆ, ਇਕਵਿਪਮੈਂਟ ਬਦਲਦੇ ਰਹਿੰਦੇ ਆ, ਸਾਨੂੰ ਉਹ ਥੋੜ੍ਹੇ ਬਹੁਤ ਉਹਨਾਂ ਬਾਰੇ ਦੱਸਣਾ ਪੈਂਦਾ। ਕਿਸੇ ਟਾਈਮ ਰੀਲਾਂ ਹੁੰਦੀਆਂ ਸੀਗੀਆਂ, ਫਿਲਮ ਰੋਲਸ ਹੁੰਦੇ ਸੀਗੇ, ਫਿਰ ਹੌਲੀ ਹੌਲੀ ਉਹ ਚੇਂਜ ਹੋ ਕੇ ਆਪਾਂ ਡਿਜੀਟਲ ਕਾਰਡਸ 'ਤੇ ਆ ਗਏ, ਹੁਣ ਆਪਾਂ ਐਲਗੋਰਿਦਮ ਏ ਆਈ 'ਤੇ ਆ ਗਏ ਹਾਂ। ਇਸ ਨਾਲ ਟੈਕਨੋਲੋਜੀ ਦਾ ਰੂਪ ਬਦਲਦਾ ਰਹਿੰਦਾ। ਉਹ ਸਿਖਾਉਣੀ ਜ਼ਰੂਰੀ ਹੈ ਵੀ ਹਾਂ ਅਸੀਂ ਇਸ ਚੀਜ਼ ਨੂੰ ਕਿਵੇਂ ਓਪਰੇਟ ਕਰਨਾ। ਪਰ ਮੇਨਲੀ ਜਿਹੜਾ ਕਹਿੰਦਾ ਫਿਲਮ ਸਕੂਲ ਆ, ਉਹਦਾ ਮਕਸਦ ਹੁੰਦਾ ਐਥਿਕਸ ਸਿਖਾਉਣਾ, ਇੱਕ ਫਿਲਮ ਮੇਕਰ ਦੇ ਕੀ ਐਥਿਕਸ ਨੇ। ਸਾਡਾ ਸਮਾਜ ਜਿਹੜਾ ਨਾ ਉਹ ਐਥਿਕਸ ਭੁੱਲ ਗਿਆ ਆਪਦੇ, ਹੈ ਨਾ। ਉਹ ਹਰੇਕ ਉਸ ਕੈ ਜਿੱਥੇ ਜਿੱਥੇ ਉਹ ਬੈਠਾ ਵਾ ਉਹਨੂੰ ਆਪਦੇ ਐਥਿਕਸ, ਜਰਨਲਿਸਟ ਨੂੰ ਆਪਦੇ ਐਥਿਕਸ ਨਹੀਂ ਪਤਾ ਹੈਗੇ, ਪੋਲੀਟੀਸ਼ਨ ਨੂੰ ਆਪਦੇ ਐਥਿਕਸ ਨਹੀਂ ਪਤਾ, ਡਾਕਟਰ ਨੂੰ ਆਪਦੇ ਐਥਿਕਸ ਨਹੀਂ ਪਤਾ ਹੈਗੇ, ਹੈ ਨਾ। ਡਾਕਟਰ ਪੈਸੇ ਲਈ ਕੁਛ ਵੀ ਕਰਨ ਲੱਗਿਆ ਹੋਇਆ, ਜਰਨਲਿਸਟ ਵੀ ਪੈਸੇ ਲਈ ਕੁਛ ਵੀ ਕਰਨ ਲੱਗਿਆ ਹੋਇਆ, ਅਧਿਆਪਕ ਵੀ ਪੈਸੇ ਲਈ ਕੁਛ ਵੀ ਕਰਨ ਲੱਗਿਆ ਹੋਇਆ। ਸਮਾਜ ਕੀ ਕਰੂਗਾ ਵਿਚਾਰਾ ਹੁਣ? ਸਮਾਜ ਦਾ ਹੋਰ ਵਿਗਾੜ ਵਿਗਾੜ ਵਿਗਾੜੀ ਜਾਊਗਾ। ਅਸੀਂ ਹੁਣ ਕਦੋਂ ਤੱਕ ਉਹਨੂੰ ਸੁ- ਸੁਧਾਰ ਸਕਾਂਗੇ? ਸਾਡੇ ਕੋਲ ਵਿਗਾੜਨ ਵਾਲੇ ਬੰਦੇ ਜ਼ਿਆਦਾ ਨੇ, ਸੁਧਾਰਨ ਵਾਲੇ ਬੰਦੇ ਘੱਟ ਨੇ। ਸਾਨੂੰ ਬਗ- ਸਾਨੂੰ ਸੁਧਾਰਨ ਵਾਲੇ ਬੰਦਿਆਂ ਦੀ ਲੋੜ ਆ। ਸਾਨੂੰ ਸਾਡੇ ਬੱਚਿਆਂ ਨੂੰ ਇਹ ਦੱਸਣ ਦੀ ਲੋੜ ਆ ਵੀ ਭਾਈ ਐਥਿਕਸ ਜਿਹੜੇ ਨੇ, ਆਹ ਐਥਿਕਸ ਨੇ, ਇਹਨਾਂ 'ਤੇ ਆਪਾਂ ਡਟੇ ਰਹੀਏ। ਧਰਮ ਕੀ ਆ, ਆਪਾਂ ਇਹਦੇ ਬਾਰੇ ਜ਼ਿਆਦਾ ਨਹੀਂ ਗੱਲ ਕਰਾਂਗੇ ਕਿਉਂਕਿ ਉੱਥੇ ਬਹੁਤ ਬੰਦੇ ਐਵੇਂ ਫੜ ਲੈਣਗੇ, ਯਾਰ ਤੂੰ ਵੱਡਾ ਐਵੇਂ ਗੱਲ ਕਰੀ ਜਾਂਦਾ। ਪਰ ਉਹ ਐਥਿਕਸ ਹੀ ਨੇ। ਸਾਨੂੰ ਉਹ ਉਹ ਇੱਕ ਇੱਕ ਵਧੀਆ ਢੰਗ ਨਾਲ ਜੀਵਨ ਜਾਂਚ ਸਿਖਾਉਣ ਦੀ ਗੱਲ ਕਰਦੇ ਨੇ, ਹੈ ਨਾ। ਹੁਣ ਮੈਂ ਇੱਕ ਅਧਿਆਪਕ ਹਾਂ, ਇੱਕ ਟੀਚਰ ਹਾਂ, ਮੈਂ ਬੱਚਿਆਂ ਨੂੰ ਇਹੀ ਦੱਸਾਂਗਾ ਵੀ ਯਾਰ ਆਹ ਸਹੀ ਰਾਹ, ਆਹ ਗਲਤ ਰਾਹ ਵਾ, ਤੁਸੀਂ ਐਵੇਂ ਚੱਲਣਾ ਵਾ, ਉਹ ਮੇਰਾ ਫਰਜ਼ ਆ, ਹੈ ਨਾ। ਹੁਣ ਜੇ ਅਧਿਆਪਕ ਹੀ ਨਹੀਂ ਇਹ ਚੀਜ਼ਾਂ ਦੱਸੂਗਾ ਚੰਗਾ ਅਤੇ ਮਾੜਾ ਰਾਹ, ਫਿਰ ਸਮਾਜ ਕਿੱਥੇ ਜਾਊਗਾ? ਫਿਰ ਤਾਂ ਉਹੀ ਹਾਲ ਹੋਣਾ ਜਿਹੜਾ ਹੁਣ ਚੱਲ ਰਿਹਾ ਵਾ, ਇਹ ਹੋਰ ਵੀ ਜ਼ਿਆਦਾ ਵਿਗੜਦਾ ਜਾਊਗਾ। ਫਿਰ ਅਸੀਂ ਬੈਠ ਕੇ ਆਪਣੇ ਆਪਣੇ ਕਮਰਿਆਂ 'ਚ ਬੈਠ ਕੇ ਚਾਹਾਂ ਦੀਆਂ ਚੁਸਕੀਆਂ ਭਰਦੇ ਭਰਦੇ ਅਸੀਂ ਐਂ ਹੀ ਕਹੀ ਜਾਣਾ, ਯਾਰ ਉਹ ਯਾਰ ਬਹੁਤ ਬੁਰਾ ਹੋ ਗਿਆ, ਸਮਾਜ ਦਾ ਬੁਰਾ ਹਾਲ ਹੋ ਗਿਆ, ਇੱਥੋਂ ਚੱਲੀਏ, ਕੈਨੇਡਾ ਚੱਲੀਏ, ਅਮਰੀਕਾ ਚੱਲੀਏ, ਇੱਥੇ ਨਹੀਂ, ਪੰਜਾਬ 'ਚ ਨਹੀਂ ਰਹਿਣਾ ਹੁਣ, ਇੱਥੇ ਕੁਝ ਨਹੀਂ ਰਿਹਾ।
ਇੱਥੇ ਫਲਾਨੇ ਬੰਦੇ ਆ ਹੁਣ ਐਂ ਕਰਨ ਲੱਗ ਗਏ, ਫਲਾਨੇ ਐਂ ਕਰਨ ਲੱਗ ਗਏ, ਹੈ ਨਾ। ਅਸੀਂ ਐਂ ਹੀ ਜਿਹਨੇ ਗੱਲਾਂ ਤਾਂ ਚਾਹ ਦੀਆਂ ਚੁਸਕੀਆਂ ਦੇ ਭਰਨ ਕਹਿ ਸਕਦੇ ਹਾਂ, ਪਰ ਅਸੀਂ ਸੁਧਾਰ ਕਰਨ ਲਈ ਜਾਂ ਸਾਡੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਅਸੀਂ ਭੁੱਲੀ ਬੈਠੇ ਹਾਂ।
ਇਹ ਹਰੇਕ ਸ਼ਖਸੀਅਤ ਦੇ ਲਈ ਹੈ, ਸਰਕਾਰਾਂ ਵੀ ਇਸ ਚੀਜ਼ ਨੂੰ ਧਿਆਨ ਦੇਣ,
ਬਿਲਕੁਲ, ਦੇਖੋ ਇਨਸਾਨ ਜਿਹੜਾ ਨਾ, ਪਹਿਲਾਂ ਤਾਂ ਆਪਾਂ ਇਨਸਾਨ ਆ, ਉਹ ਜਿਹੜੀ ਮਰਜ਼ੀ ਕੁਰਸੀ 'ਤੇ ਬੈਠ ਜਾਵੇ ਰਹਿੰਦਾ ਤਾਂ ਬੰਦਾ ਹੀ ਆ ਉਹ, ਹੈ ਨਾ। ਫਿਰ ਉਹਦੀਆਂ ਉਸ ਕੁਰਸੀ ਪ੍ਰਤੀ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ। ਜੇ ਇੱਕ ਅਧਿਆਪਕ ਹੈ, ਉਹ ਹੈ ਤਾਂ ਬੰਦਾ, ਪਰ ਉਹ ਜਿਹੜਾ ਅਧਿਆਪਕ ਦੀ ਕੁਰਸੀ ਹੈਗੀ ਆ ਉਹਦੇ ਲਈ ਉਹਦੀ ਜ਼ਿੰਮੇਵਾਰੀ ਆ। ਪੱਤਰਕਾਰ ਹੈ ਬੰਦਾ, ਉਹਦੀ ਪੱਤਰਕਾਰਤਾ ਲਈ ਜ਼ਿੰਮੇਵਾਰੀ ਹੈ, ਹੈ ਕਿ ਨਹੀਂ? ਪੁਲਿਸ ਵਾਲਾ ਵੀ ਬੰਦਾ ਵਾ, ਉਹਦੀ ਉਹਦੀ ਇੱਕ ਅਲੱਗ ਜ਼ਿੰਮੇਵਾਰੀ ਆ। ਪੋਲੀਟੀਸ਼ਨ ਇੱਕ ਬੰਦਾ ਵਾ, ਉਹਦੀ ਆਪਦੀ ਜ਼ਿੰਮੇਵਾਰੀ ਹੈ। ਉਹ ਜੇ ਆਪਦੀਆਂ ਜ਼ਿੰਮੇਵਾਰੀਆਂ ਨੂੰ ਸਹੀ ਰੂਪ ਵਿੱਚ ਕਰਦਾ ਰਹੇ, ਐ ਨਾ ਕਰੇ ਯਾਰ ਮੈਂ ਕੀ ਲੈਣਾ, ਮੈਂ ਆਪਦਾ ਦੇਖਾਂ, ਮੈਂ ਆਪਦੀ ਕੋਠੀ 'ਚ ਦਾਣੇ ਪਾਈ ਜਾਵਾਂ।
ਆਪਣਾ ਕੋਈ ਯੋਗਦਾਨ ਦੇਵੇ।
ਹਾਂ, ਉਹ ਦੇਖੋ ਐਥਿਕਸ ਜ਼ਰੂਰੀ ਆ। ਜਿਨ ਜਦੋਂ ਅਸੀਂ ਇਸ ਕੁਰਸੀਆਂ 'ਤੇ ਬੈਠ ਕੇ ਐਥਿਕਸ ਦੇ ਨਾਲ ਅਸੀਂ ਕਰ ਕੰਮ ਕਰਾਂਗੇ, ਆਟੋਮੈਟਿਕਲੀ ਸਮਾਜ ਆ ਜਿਹੜਾ ਉਹ ਸੁਧਾਰ ਵੱਲ ਨੂੰ ਜਾਏਗਾ। ਸਾਨੂੰ ਹੁਣ ਸਾਡੇ ਜਿਹੜੇ ਕਹਿੰਦਾ ਸਾਡੇ ਗੁਰੂ ਪੀਰ ਪੈਗੰਬਰ, ਸਾਡੇ ਵੇਦ ਜਿੰਨੇ ਵੀ ਹੈਗੇ ਆ, ਉਹ ਇਹੀ ਚੀਜ਼ ਸਿਖਾਉਂਦੇ ਆ ਬਈ ਭਾਈ ਚੰਗੇ ਇਨਸਾਨ ਬਣੋ, ਹੈ ਨਾ। ਅਤੇ ਅਗਲਾ ਕਹਿੰਦਾ ਯਾਰ ਛੱਡ, ਮੈਂ ਕੀ ਬਣਨਾ ਚੰਗਾ ਇਨਸਾਨ, ਮੈਂ ਕੀ ਲੈਣਾ ਚੰਗਾ ਇਨਸਾਨ ਬਣ ਕੇ, ਯਾਰ ਛੱਡ ਪਰੇ, ਪੈਸੇ ਕਮਾਉਣੇ ਆ, ਹੈ ਨਾ। ਮੇਰੇ ਕੋਲੋਂ ਹਜੇ ਹਜੇ ਮੈਂ ਸੜਕ 'ਤੇ ਤੁਰਿਆ ਫਿਰਦਾ, ਮੈਨੂੰ ਗੱਡੀ ਚਾਹੀਦੀ ਹੈ। ਉਹ ਚੀਜ਼ ਆ ਜਿਹੜੀ ਉਹ ਬੰਦਿਆਂ ਨੂੰ ਮਾੜੇ ਪਾਸੇ ਲੈ ਕੇ ਜਾ ਰਹੀ ਹੈ, ਬਿਨਾਂ ਸਿੱਖੇ ਵੀ ਜਾਂ ਗਲਤ ਕੰਮਾਂ 'ਚ ਪੈ ਕੇ।
ਬਿਨਾਂ ਸਿੱਖੇ
ਉਹਨੂੰ ਐ ਨਹੀਂ ਹੈਗਾ ਵੀ ਮੈਂ ਭਾਈ ਗੱਡੀ ਮਿਹਨਤ ਕਰਕੇ ਲੈ ਲਵਾਂ, ਉਹਨੂੰ ਐ ਆ ਵੀ ਮੈਨੂੰ ਛੇਤੀ ਚਾਹੀਦਾ। ਅੱਜ ਦੀ ਪੀੜ੍ਹੀ ਆ ਜਿਹੜੀ ਉਹ ਤਾਂ ਜ਼ਿਆਦਾ ਤੇਜ਼ ਉਹ ਹੋ ਗਈ ਹੈ, ਫਾਸਟ ਹੋ ਗਈ। ਰੀਲਾਂ ਵਾਲੀ ਜਿਹੜੀ ਪੰਜਾਹ ਸਕਿੰਟ ਵਾਲੀਆਂ ਰੀਲਾਂ ਵਾਲੀ ਪੀੜ੍ਹੀ ਆ, ਉਹ ਤਾਂ ਕਹਿੰਦੀ ਆ ਮੈਂ ਰਾਤੋਂ ਰਾਤ ਅਮੀਰ ਹੋ ਜਾਂ। ਉਹ ਤਾਂ ਇਹੋ ਜਿਹੇ ਪੰਗੇ ਵੀ ਲੱਭਦੀ ਆ, ਡਰੋਪ ਸ਼ਿਪਿੰਗ ਹੋ ਗਈ, ਫਲਾਨਾ ਹੋ ਗਿਆ। ਨਿਆਣੇ ਸਾਨੂੰ ਨਿਆਣੇ ਕਹਿੰਦੇ ਆ ਵੀ ਬਈ ਐਂ ਕਰਕੇ ਹੁਣ ਤਾਂ ਜੀ ਦੁਕਾਨ ਖੋਲ੍ਹਣ ਦੀ ਵੀ ਲੋੜ ਨਹੀਂ, ਉੱਥੋਂ ਪੈ ਉੱਧਰੋਂ ਚੀਜ਼ ਇੱਧਰ ਦੇ ਦਿਓ, ਉੱਧਰੋਂ ਉੱਧਰ ਦੇ ਦਿਓ। ਆਹ ਬਿਟ ਕੋਇਨ ਕਰੰਸੀਆਂ ਵਗੈਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਆ ਗਈਆਂ, ਨਿਆਣੇ ਵੀ ਸਿਖਾ ਰਹੇ, ਨਿਆਣੇ ਆਪ ਵੀ ਸਿੱਖ ਰਹੇ ਆ, ਮੋਬਾਇਲ ਸਿਖਾ ਰਿਹਾ।
ਮਾਪਿਆਂ ਨੂੰ ਨਿਆਣੇ ਸਿਖਾ ਰਹੇ।
ਮੋਬਾਈਲਾਂ ਤੋਂ ਪਤਾ ਲੱਗਦਾ ਵਾ ਵੀ ਕੀ ਹੋ ਰਿਹਾ ਕੀ ਨਹੀਂ ਸਮਾਜ ਸਮਾਜ ਵਿੱਚ। ਹੁਣ ਉਹਨਾਂ ਨੂੰ ਨਹੀਂ ਪਤਾ ਵੀ ਇਹ ਚੰਗਾ ਮਾੜਾ ਕੀ ਹੈ, ਹੈ ਕਿ ਨਹੀਂ?
ਅੱਛਾ ਅੱਛਾ ਜਿਹੜੇ ਸਟੂਡੈਂਟਸ ਨੇ ਤੁਹਾਡੇ ਕੋਲੋਂ, ਮਤਲਬ ਕਿ ਵੱਖ-ਵੱਖ ਥਾਵਾਂ ਤੋਂ ਸਟੂਡੈਂਟ ਪੜ੍ਹਨ ਆਉਂਦੇ ਨੇ, ਬਹੁਤ ਸਟੇਟਾਂ ਤੋਂ, ਕੰਟਰੀਆਂ ਤੋਂ, ਕੀ ਰਿਕੁਆਇਰਮੈਂਟ ਹੁੰਦੀ ਹੈ ਐਕਚੁਅਲ ਦੇ ਵਿੱਚ ਉਹਨਾਂ ਦੀ?
ਹੂੰ ਹੂੰ
ਮਤਲਬ ਕਿ ਮਾਸ ਕਮਿਊਨੀਕੇਸ਼ਨ ਦੇ ਵਿੱਚ ਖਾਸ ਤੌਰ ਤੇ ਆਪਾਂ ਗੱਲਬਾਤ ਕਰੀਏ, ਉਹ ਕੀ ਜਾਣਨਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ, ਜਾਂ ਉਹਨਾਂ ਦੀ ਕੀ ਕੀ ਰਿਕੁਆਇਰਮੈਂਟਸ ਨੇ ਅੱਜ ਦੇ ਦੌਰ ਨੂੰ ਲੈ ਕੇ?
ਸਟੂਡੈਂਟ ਦਾ ਤਾਂ ਜੀ ਦੇਖੋ, ਪਹਿਲਾਂ ਜਦੋਂ ਆਉਂਦਾ ਉਹਦਾ ਇੱਕ ਸੁਪਨਾ ਹੁੰਦਾ ਵੀ ਮੈਂ ਯਾਰ ਇਹ ਕੰਮ ਕਰਕੇ ਮੈਂ ਪੈਸੇ ਕਮਾਉਣੇ ਆ, ਨੌਕਰੀ 'ਤੇ ਲੱਗਣਾ। ਜਿਹੜਾ ਉਹਨੇ ਦੇਖਿਆ ਹੁੰਦਾ, ਆਪਦੇ ਘਰ ਦੀ ਹਾਲਤ ਦੇਖੀ ਹੁੰਦੀ ਆ, ਉਹਨੂੰ ਮੈਂ ਸੁਧਾਰਨਾ ਵਾ। ਉਹਦਾ ਤਾਂ ਪਹਿਲਾ ਮਕਸਦ ਜਿਹੜਾ ਇਹ ਹੁੰਦਾ ਵਾ।
ਅਤੇ ਜਿਵੇਂ ਮੈਂ ਸਾਡਾ ਮੀਡੀਅਮ ਆ ਜਿਹੜਾ ਇਹ ਇਹ ਸਿਨੇਮਾ ਮਾਸ ਕਮਿਊਨੀਕੇਸ਼ਨ ਆ, ਇਹ 'ਚ ਐ ਘੱਟੋ ਵੱਧ ਵੱਧ ਤੋਂ ਵੱਧ ਐਂ ਹੋ ਜਾਂਦਾ ਯਾਰ ਮੈਂ ਦੁਨੀਆ 'ਤੇ ਛਾਉਣਾ ਵਾ, ਮੈਂ ਲੋਕਾਂ 'ਚ ਮੇਰੇ ਨਾਂ ਹੋਵੇ, ਇੱਕ ਮੁਕਾਮ ਤੱਕ ਲੋਕ ਲੋਕ ਮੈਨੂੰ ਜਾਣਨ, ਪਛਾਣ ਹੋਵੇ ਮੇਰੀ।
ਮੁਕਾਮ ਤੱਕ ਪਹੁੰਚ।
ਜਾਂ ਦੂਸਰਾ ਮਕਸਦ ਇਹ ਹੋ ਜਾਂਦਾ ਪੈਸਾ ਅਤੇ ਜਿਹੜੀ ਜਾਣ ਪਛਾਣ ਹੈ ਹੋ ਜਾਂਦੀ ਹੈ। ਅਤੇ ਇਹ ਚੀਜ਼ਾਂ ਲੈ ਕੇ ਬੱਚਾ ਆਉਂਦਾ ਵਾ। ਆ ਕਿਸੇ ਵੇਲੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਅਸੀਂ ਇਹ ਸੋ ਇਹ ਨਹੀਂ ਸੋਚਦੇ ਹੁੰਦੇ ਸੀ ਅਸੀਂ ਐਂ ਕਰਨਾ, ਅਸੀਂ ਕਹਿੰਦੇ ਸੀ ਯਾਰ ਅਸੀਂ ਸਮਾਜ ਲਈ ਕੁਛ ਕਰਨਾ, ਅਸੀਂ ਸਾਡੇ ਦੇਸ਼ ਲਈ ਕੁਛ ਕਰਨਾ, ਅਸੀਂ ਸਾਡੇ ਜਿਹੜੇ ਸਾਡੇ ਜਿਹੜੇ ਦੋਸਤ ਮਿੱਤਰ ਨੇ, ਸਾਡੇ ਪਿਆਰੇ ਨੇ, ਸਾਡਾ ਜਿਹੜਾ ਇੱਕ ਵਰਗ ਹੈ, ਸਾਡਾ ਕਲਚਰ ਹੈ, ਅਸੀਂ ਉਹਦੇ ਲਈ ਕੁਛ ਕਰਨਾ।
ਅੱਛਾ,
ਉਹ ਖਤਮ ਹੋ ਗਿਆ। ਹੁਣ ਉਹ ਕਹਿੰਦੇ ਕਿਹੜਾ ਕਲਚਰ, ਕਿਹੜਾ ਸਮਾਜ, ਕਿਹੜੀ ਗੱਲਾਂ, ਆਪਦੇ ਬਾਰੇ ਦੇਖੋ ਅਸੀਂ।
ਆਪਣੇ ਬਾਰੇ ਨਿੱਜੀ ਸਵਾਰਥ ਹੈ ਜੀ, ਕੁਛ ਨਹੀਂ ਹੈ।
ਨਿੱਜੀ ਸਵਾਰਥ ਹੋ ਗਏ। ਹਾਂ।
ਤੇ ਤੁਸੀਂ ਗੱਲਬਾਤ ਕਰ ਰਹੇ ਸੀ ਕਿ ਜ਼ਿਆਦਾਤਰ ਟ੍ਰੈਂਡ ਜਿਹੜਾ ਹੈ ਵੀ ਬਾਹਰ ਜਾਣਾ ਯਾਰ, ਵੀ ਫੋਰਨ ਦਾ ਰੁਖ ਕਰ ਰਹੇ ਸੀਗੇ, ਲੇਕਿਨ ਕੀ ਲੱਗਦਾ ਤੁਹਾਨੂੰ ਅੱਜ ਦੇ ਟਾਈਮ ਦੇ ਵਿੱਚ ਉਹ ਟ੍ਰੈਂਡ ਘਟਿਆ?
ਹੂੰ
ਜ਼ਿਆਦਾਤਰ ਕਾਲਜ ਯੂਨੀਵਰਸਿਟੀ ਦੇ ਵਿੱਚ ਮੁੜ ਤੋਂ ਰੌਣਕ ਪਰਤੀ ਹੈ ਜਿਹੜੀ ਪਹਿਲਾਂ ਹੁੰਦੀ ਸੀ? ਹਾਲਾਂਕਿ ਹੁਣ ਜਿਵੇਂ ਦਾ ਵਿਦੇਸ਼ਾਂ ਦਾ ਜਿਹੜਾ ਰੁਖ ਹੈ, ਵਿਦੇਸ਼ਾਂ ਦੀਆਂ ਸਰਕਾਰਾਂ ਦੇ ਜਿਹੜੇ ਕਾਨੂੰਨ ਨੇ ਉਹ ਵੀ ਬਦਲ ਰਹੇ ਨੇ, ਖਾਸ ਤੌਰ ਤੇ ਭਾਰਤ ਦੇ ਪ੍ਰਤੀ ਜਾਂ ਫਿਰ ਕਿਸੇ ਵੀ ਕੰਟਰੀ ਦੇ ਪ੍ਰਤੀ।
ਹੂੰ
ਪੰਜਾਬੀ ਉੱਥੇ ਜ਼ਿਆਦਾ ਹੋ ਗਏ, ਲੇਕਿਨ ਪੰਜਾਬ ਹੁਣ ਵਾਪਸ ਮੁੜ ਰਿਹਾ ਪੰਜਾਬ ਵੱਲ ਨੂੰ, ਤਾਂ ਪੰਜਾਬ ਆਪਣਾ ਇੱਥੇ ਦੁਬਾਰਾ ਤੋਂ ਵਿਜ਼ਨ ਦੇਖ ਸਕਦਾ ਕੋਈ?
ਹੂੰ ਦੇਖੋ, ਅਸੀਂ ਇਹ ਜਿਹੜਾ ਹੈ ਨਾ, ਅਸੀਂ ਨਫ਼ਰਤ ਵੱਲ ਨੂੰ ਜ਼ਿਆਦਾ ਅੱਗੇ ਵਧ ਰਹੇ ਹਾਂ। ਕੁਝ ਸਰਕਾਰਾਂ ਨੇ ਜਿਹੜੀਆਂ ਉਹ ਨਫ਼ਰਤ ਨੂੰ ਜ਼ਿਆਦਾ ਪ੍ਰਭਾਵਿਤ ਕਰ ਰਹੀਆਂ ਨੇ, ਫੈਲਾ ਰਹੀਆਂ ਨੇ, ਚਾਹੇ ਉਹ ਬਾਹਰ ਹੋਵੇ ਚਾਹੇ ਉਹ ਅੰਦਰ ਹੋਵੇ। ਜਾਤ ਪਾਤ, ਧਰਮ, ਇਹਨਾਂ ਨੂੰ ਜ਼ਿਆਦਾ ਤਰ ਉਛਾਲਿਆ ਜਾ ਰਿਹਾ ਵਾ। ਕਿਸੇ ਕਰੂਰਤਾ ਕਿਸੇ ਟਾਈਮ ਫਿਲਮਾਂ ਆਉਂਦੀਆਂ ਸੀ ਜੀ, ਨੰਨਾ ਮੁੰਨਾ ਰਾਹੀ ਹੂੰ, ਦੇਸ਼ ਕਾ ਸਿਪਾਹੀ ਹੂੰ, ਬੋਲੋ ਮੇਰੇ ਸੰਗ ਜੈ ਹਿੰਦ ਜੈ ਹਿੰਦ, ਬੜਾ ਹੋ ਕੇ ਦੇਸ਼ ਕਾ ਸਹਾਰਾ ਬਣੂਗਾ, ਆਗੇ ਹੀ ਆਗੇ ਬੜਾਊਂਗਾ ਕਦਮ, ਹੈ ਨਾ।
ਕਰੂਰਤਾ ਭਰੀ ਆ ਰਹੀ,
ਫਿਰ ਕਿਸੇ ਵੇਲੇ ਗਾਣੇ ਹੁੰਦੇ ਸੀਗੇ ਵੀ ਨਫ਼ਰਤ ਕੀ ਲਾਠੀ ਤੋੜੋ, ਲਾਲਚ ਕਾ ਖੰਜਰ ਫੈਂਕੋ, ਤੁਮ ਦੇਸ਼ ਕੇ ਪ੍ਰੇਮੀ ਹੋ, ਦੇਸ਼ ਪ੍ਰੇਮੀ ਹੋ, ਆਪਸ ਮੇਂ ਪ੍ਰੇਮ ਕਰੋ, ਦੇਸ਼ ਪ੍ਰੇਮੀ ਹੋ। ਇਸ ਤਰ੍ਹਾਂ ਦੀਆਂ ਫਿਲਮਾਂ ਕਿੱਥੇ ਬਣਦੀਆਂ ਹੁਣ ਜਿਹੜੀਆਂ ਇਕੱਠਾ ਕਰਨ? ਹੁਣ ਤਾਂ ਤੋੜਨ ਵਾਲੀਆਂ ਫਿਲਮਾਂ ਬਣ ਰਹੀਆਂ ਨੇ, ਹੁਣ ਤਾਂ ਤੋੜਨ ਵਾਲੀਆਂ ਗੱਲਾਂ ਹੋ ਰਹੀਆਂ ਨੇ, ਜੋੜਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ ਹੈਗੀ, ਨਫ਼ਰਤ ਫੈਲਾਉਣ ਵਾਲੀਆਂ ਗੱਲਾਂ ਹੋ ਰਹੀਆਂ ਨੇ। ਦੁਬਾਰਾ ਉਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਜ਼ਰੂਰੀ ਨੇ, ਜਿਹੜੀਆਂ ਜਿਹੜੀਆਂ ਕਹਿੰਦੇ ਆ ਵੀ ਭਾਰਤ ਕਾ ਰਹਿਣੇ ਵਾਲਾ ਹੂੰ, ਭਾਰਤ ਕੀ ਬਾਤ ਸੁਨਾਤਾ ਹੂੰ, ਹੈ ਪ੍ਰੀਤ ਜਹਾਂ ਕੀ ਰੀਤ ਸਦਾ, ਹੈ ਨਾ।
ਇਹ ਤਾਂ ਹੁਣ ਗੱਲਾਂ ਹੀ ਰਹਿ ਗਈਆਂ।
ਇਹ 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 ਤਾਂ ਹੁਣ ਦੇਖੋ ਗੱਲਾਂ ਹੀ ਨੇ, ਸੁਪਨੇ ਹੀ ਨੇ ਇਹ। ਇਹ ਆਉਣ ਵਾਲੀ ਪੀੜ੍ਹੀ ਨੂੰ ਕਿੱਥੇ ਪਤਾ ਨੇ ਇਹ ਚੀਜ਼ਾਂ।
ਹਾਂਜੀ, ਕਹਾਵਤਾਂ ਨਹੀਂ ਪਤਾ ਹੈਗੀਆਂ, ਆਪਣਾ ਪੁਰਾਣਾ ਕਲਚਰ ਭੁੱਲਦੇ ਜਾ ਰਹੇ ਨੇ। ਮੈਂ ਖਾਸ ਤੌਰ ਤੇ, ਹਾਲਾਂਕਿ ਚਲੋ ਸਮਾਂ ਆਪਣੇ ਕੋਲ ਥੋੜ੍ਹਾ, ਮੈਂ ਪੰਜਾਬੀ ਭੁੱਲਦੇ ਜਾ ਰਹੇ ਨੇ, ਪੰਜਾਬੀ ਬੋਲਣੀ ਆਪਣੀ ਇੱਜ਼ਤ ਨਹੀਂ ਸਮਝਦੇ, ਉਹਨਾਂ ਨੂੰ ਆਪਣੀ ਬੇਇੱਜ਼ਤੀ ਲੱਗਦੀ ਹੈ ਕਿ ਅਸੀਂ ਪੰਜਾਬੀ ਬੋਲ ਰਹੇ ਹਾਂ, ਸਾਡੀ ਬੇਇੱਜ਼ਤੀ ਹੋਊ ਕਿਤੇ ਚਾਰ ਬੰਦੇ 'ਚ ਅਸੀਂ ਖੜ੍ਹੇ ਹਾਂ, ਕਿਸੇ ਸੀਨੀਅਰ ਬੰਦੇ ਕੋਲ ਜੇ ਕੋਈ ਅੰਗਰੇਜ਼ੀ ਦੇ ਚਾਰ ਸ਼ਬਦ ਬੋਲਦਾ ਜਾਂ ਆਪਾਂ ਕਹਿ ਲਈਏ ਕਿ ਹਿੰਦੀ ਬੋਲਦਾ, ਉਹਨੂੰ ਕਹਿੰਦੇ ਨੇ ਯਾਰ ਇਹ ਐਜੂਕੇਟਡ ਆ।
ਹਾਂ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ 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 ਬਿਲਕੁਲ।
ਪੰਜਾਬੀ ਬੋਲਣ ਨੂੰ ਲੋਕ ਬੇਇੱਜ਼ਤੀ ਮੰਨਦੇ।
ਦੇਖੋ, ਰੱਬ ਦੀ ਭਾਸ਼ਾ ਤਾਂ ਵੈਸੇ ਭਾਵ ਨੇ, ਸਾਇਲੈਂਸ ਆ। ਉਹ ਜਦੋਂ ਜਦੋਂ ਜਿਹੜਾ ਵੀ ਬੰਦਾ ਕਹਿੰਦਾ ਭਾਵ ਤੁਸੀਂ ਮੈਂ ਮਿਲਾਪੜੇ ਢੰਗ ਨਾਲ ਕਿਸੇ ਵੱਲ ਦੇਖ ਵੀ ਲਓਗੇ ਨੇ ਤਾਂ ਵੀ ਪਛਾਣ ਜਾਓਗੇ, ਕਮਿਊਨੀਕੇਸ਼ਨ ਹੋ ਜਾਊਗੀ।
ਹੈ ਨਾ। ਭਾਸ਼ਾ ਜਿਹੜੀਆਂ ਉਹ ਸੈਕੰਡਰੀ ਨੇ, ਉਹ ਚੰਗੀ ਗੱਲ ਆ, ਸਾਰਿਆਂ ਨੂੰ ਸਾਰਿਆਂ ਦੀਆਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ ਜੀ ਸਦਕੇ, ਪਰ ਮੇਰੇ ਹਿਸਾਬ ਨਾਲ ਸਭ ਨੂੰ ਪਹਿਲਾਂ ਤਾਂ ਇਹ ਸੋਚਣਾ ਚਾਹੀਦਾ ਵੀ ਇਹ ਸਾਡੀ ਇਹ ਧਰਤੀ ਸਾਡੀ ਆ, ਅਮਰੀਕਾ ਨਹੀਂ ਮੇਰਾ ਹੈਗਾ, ਚਾਈਨਾ ਨਹੀਂ ਮੇਰਾ ਹੈਗਾ, ਰਸ਼ੀਆ ਨਹੀਂ ਮੇਰਾ ਹੈਗਾ, ਕੈਨੇਡਾ ਨਹੀਂ ਮੇਰਾ ਹੈਗਾ, ਇਹ ਧਰਤੀ ਸਾਰੀ ਮੇਰੀ ਆ। ਇਹ ਉਹ ਜਾਣ ਬੁੱਝ ਕੇ ਫੈਲਾਇਆ ਜਾ ਰਿਹਾ ਵੀ ਨਹੀਂ ਯਾਰ ਤੁਸੀਂ ਬਾਊਂਡਰੀਆਂ ਬਣਾ ਦਿੱਤੀਆਂ ਜਾਣ ਬੁੱਝ ਕੇ ਵੀ ਅੱਛਾ ਯਾਰ ਇਹਨਾਂ ਨੇ ਇੱਥੇ ਨਹੀਂ ਆ ਸਕਦੇ, ਇੱਥੇ ਨਹੀਂ ਆ ਸਕਦੇ, ਉਹਨਾਂ ਨੂੰ ਕੰਟਰੋਲ ਕਰ ਲਿਆ। ਜਿਵੇਂ ਕਹਿੰਦਾ ਕੁੱਕੜ ਆਪਣੇ ਉਹ ਮੀਟ ਵਾਲੀ ਦੁਕਾਨਾਂ 'ਤੇ ਬੰਦ ਕਰੇ ਹੁੰਦੇ ਆ ਨਾ, ਉਵੇਂ ਉਵੇਂ ਸਾਰੇ ਸਮਾਜ ਉਹ ਕੁੱਕੜਾਂ ਦੀ ਤਰ੍ਹਾਂ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਕਿਹਨੂੰ ਕੱਢ ਕੇ ਬੱਕਰੀ ਬਲੀ ਦੇ ਦੇਣੀ ਆ, ਉਹਦਾ ਮਤਲਬ ਮੀਟ ਬਣਾ ਕੇ ਵੇਚ ਦੇਣਾ ਵਾ ਉਹਨਾਂ ਨੇ। ਇਹੀ ਹੋ ਰਿਹਾ, ਮੀਟ ਬਣਾ ਕੇ ਉਹ ਕੁੱਕੜ ਫੜਿਆ, ਉਹਨੂੰ ਕੱਟਿਆ, ਮੀਟ ਬਣਾ ਕੇ ਵੇਚ ਦਿੰਦੇ ਆ।
ਸੋ ਗੱਲਾਂ ਬਹੁਤ ਨੇ, ਲੇਕਿਨ ਇਸ ਸਮਾਜ ਦੇ ਵਿੱਚ, ਜਗਤ ਦੇ ਵਿੱਚ ਜੇਕਰ ਕਰੀਏ ਤਾਂ ਸਰ ਮਤਲਬ ਬਹੁਤ ਲੰਮਾ ਸਮਾਂ ਲੱਗ ਜਾਣਾ। ਲੇਕਿਨ ਅੱਜ ਜਿੰਨੀਆਂ ਵੀ ਗੱਲਾਂ ਤੁਹਾਡੇ ਨਾਲ ਕੀਤੀਆਂ, ਮੈਨੂੰ ਇੱਦਾਂ ਲੱਗਦਾ ਕਿ ਸਮਾਜ ਦੇ ਲਈ ਕਾਫੀ ਵਧੀਆ ਹੋਣਗੀਆਂ ਤੇ ਲੋਕ ਸਿੱਖਣਗੇ, ਕਿਉਂਕਿ ਸਾਡੇ ਜ਼ੀ ਪੰਜਾਬੀ ਪੋਡਕਾਸਟ ਦਾ ਇਹੀ ਮੁੱਖ ਮਕਸਦ ਹੈ ਕਿ ਅਸਲੀਅਤ ਲੋਕਾਂ ਤੱਕ ਜਿਹੜੀ ਹੈ ਇੰਸਪੀਰੇਸ਼ਨਲ ਜਿਹੜੀਆਂ ਗੱਲਾਂ ਨੇ ਜਾਂ ਕਿਸੇ ਜੀਵਨੀ ਦੇ ਆਧਾਰਿਤ ਨੇ, ਉਹਨਾਂ ਬਾਬਤ ਲੋਕ ਸਹੀ ਸੇਧ ਲੈਣ, ਭਾਵੇਂ ਉਹ ਕਿਸੇ ਵੀ ਜਗਤ ਦੇ ਵਿੱਚ ਹੈ। ਸੋ ਤੁਸੀਂ ਜ਼ੀ ਮੀਡੀਆ ਦੇ ਲਈ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਗੁਰਪ੍ਰੀਤ ਤੁਹਾਡਾ।